ਤਾਂ ਸਰ, ਕਿਵੇਂ ਵੇਖਦੇ ਹੋ ਵੀ ਜਦੋਂ ਦੋ ਦੇਸ਼ਾਂ ਦੇ ਵਿੱਚ ਇੱਕ ਜੰਗ ਲੱਗਦੀ ਹੈ ਤਾਂ ਉਸ ਦਾ ਜਿਹੜਾ ਖਾਮਿਆਜਾ ਹੈ ਕਿਹੜੇ ਲੋਕਾਂ ਨੂੰ ਭੁਗਤਣਾ ਪੈਂਦਾ ਹੈ?
ਹੁਣ ਤੁਹਾਨੂੰ ਇਹ ਵੀ ਨਾ ਪਤਾ ਹੋਏ ਅਸੀਂ ਸੁੱਤੇ ਹਾਂ, ਸਵੇਰੇ ਉੱਠਣਾ ਵੀ ਆ, ਤੇ ਇਹੋ ਜਿਹੀਆਂ ਗੱਲਾਂ ਨੂੰ ਜੰਗ ਕਹਿੰਦੇ ਨੇ। ਮੈਂ ਤਾਂ ਕਹਾਂਗਾ ਇਹਨਾਂ ਗੱਲਾਂ ਨੂੰ ਬਰਬਾਦੀ ਕਹਿੰਦੇ ਨੇ। ਇਹਨੂੰ ਜੰਗ ਨਾ ਕਹੋ, ਤਬਾਹੀ ਕਹੋ। ਦੇਖੋ, ਜੰਗ ਲੱਗਦੀ ਹੈ, ਇਹ ਗੱਲ ਕਹਿ ਕੇ ਨਾ ਗੱਲ ਬੜੀ ਗਲੋਰੀਫਾਈ ਹੋ ਜਾਂਦੀ ਹੈ, ਪਰ ਜਦੋਂ ਜੰਗਾਂ ਲੱਗਦੀਆਂ ਨੇ ਤੇ ਉਹਦਾ ਖਮਿਆਜਾ ਆਮ ਲੋਕ ਭੁਗਤਦੇ ਨੇ, ਜਨਤਾ ਭੁਗਤਦੀ ਹੈ, ਭੁਗਤਦੀ ਆਈ ਹੈ। ਔਰ ਅੱਜ ਤੱਕ ਜੰਗਾਂ ਦੇ ਵਿੱਚ ਕਰੋੜਾਂ ਅਰਬਾਂ ਲੋਕ ਮਰੇ ਨੇ। ਅਸੀਂ ਦੋ ਵੱਡੀਆਂ ਜੰਗਾਂ ਦੇਖੀਆਂ ਨੇ। ਪਹਿਲੀ ਸੰਸਾਰ ਜੰਗ ਵਿੱਚ ਇੱਕ ਕਰੋੜ ਅੱਸੀ ਲੱਖ ਲੋਕ ਮਰੇ ਸੀ, ਦੂਜੀ ਸੰਸਾਰ ਜੰਗ ਦੇ ਵਿੱਚ ਪੰਜ ਕਰੋੜ ਸੱਤ ਲੱਖ ਲੋਕ ਮਰੇ ਸੀ। ਇਹ ਆਫੀਸ਼ੀਅਲ ਅੰਕੜੇ ਨੇ। ਇਸ ਕਰਕੇ ਸਰਕਾਰਾਂ ਜੋ ਕਹਿ ਰਹੀਆਂ ਨੇ ਉਹਨਾਂ ਨੂੰ ਅੱਖਾਂ ਮੀਟ ਕੇ ਨਹੀਂ ਅਸੀਂ ਮੰਨ ਸਕਦੇ। ਦੂਜੀ ਗੱਲ ਇਹ ਆ ਕਿ ਜੇ ਉੱਥੇ ਹਮਲਾ ਹੁੰਦਾ ਹੈ ਕਿਤੇ, ਹੂੰ ਤੁਹਾਨੂੰ ਇੱਕ ਦਿਨ ਦੋ ਦਿਨਾਂ ਦੇ ਵਿੱਚ ਹੀ ਪਤਾ ਚੱਲ ਜਾਂਦਾ ਕਿ ਉਹ ਕਿਹੜੇ ਕਿਹੜੇ ਅੱਤਵਾਦੀ ਸੀਗੇ। ਜੇ ਤੁਹਾਨੂੰ ਇੰਨਾ ਹੀ ਪਤਾ ਸੀ ਉਹ ਕਿਹੜੇ ਕਿਹੜੇ ਅੱਤਵਾਦੀ ਸੀ ਤੇ ਤੁਸੀਂ ਉਹਨਾਂ ਦੀ ਮੂਵਮੈਂਟ ਪਹਿਲਾਂ ਹੀ ਟਰੈਕ ਕਰ ਲੈਂਦੇ।
ਟਰੇਕ ਕਿਉਂ ਨਹੀਂ ਕੀਤੀ?
ਕਹਿਣ ਦਾ ਮਤਲਬ ਇਹ ਹੈਗਾ ਕਿ ਅਜੇ ਬਹੁਤ ਹੀ ਇਨਵੈਸਟੀਗੇਟਰ ਇਨਵੈਸਟੀਗੇਸ਼ਨ ਬੜੇ ਇਨੀਸ਼ੀਅਲ ਸਟੇਜ ਦੇ ਉੱਤੇ ਆ। ਇਹ ਕਹਿ ਦੇਣਾ ਕਿ ਫਲਾਣੇ ਅੱਤਵਾਦੀ ਦਾ ਕਾਰਾ ਕਾਰਾ ਹੈ, ਕੱਲ੍ਹ ਨੂੰ ਪਤਾ ਲੱਗੇ ਕਿ ਕਿਸੇ ਹੋਰ ਦਾ ਹੀ ਕਾਰਾ ਸੀ। ਜਦੋਂ ਵੀ ਜੰਗਾਂ ਲੱਗਦੀਆਂ ਨੇ, ਜਦੋਂ ਜੰਗਾਂ ਖਤਮ ਹੁੰਦੀਆਂ ਨੇ, ਜਦੋਂ ਪੁੱਛਿਆ ਜਾਂਦਾ ਲੋਕਾਂ ਨੂੰ ਕਿ ਜੰਗ ਹੋਈ ਕਿਉਂ ਸੀ, ਤੇ ਕਿਸੇ ਕੋਲ ਉਹਦਾ ਜਵਾਬ ਤੱਕ ਨਹੀਂ ਹੁੰਦਾ।
ਅੱਜ ਕੱਲ੍ਹ ਦੇ ਹਾਲਾਤ ਤਾਂ ਤੁਸੀਂ ਸਾਰੇ ਜਾਣਦੇ ਹੋ ਵੀ ਕਿਸ ਤਰੀਕੇ ਨਾਲ ਜਿਹੜਾ ਮਾਹੌਲ ਹੈ ਗਰਮਾਇਆ ਹੋਇਆ। ਮਾਹੌਲ ਜੇ ਆਪਾਂ ਕਹਿ ਲਈਏ ਪੂਰਾ ਭਖਿਆ ਹੋਇਆ। ਦੋ ਕੰਟਰੀਜ਼ ਦਾ ਕਨਫਲਿਕਟ ਹੈ, ਜਿਹਦੇ ਵਿੱਚ ਪਹਿਲਾਂ ਕੁਝ ਟੈਰਰਿਸਟ ਆਉਂਦੇ ਨੇ, ਅਟੈਕ ਕਰਦੇ ਨੇ ਪਹਿਲਗਾਮ ਦੇ ਵਿੱਚ, ਤਾਂ ਉਸ ਤੋਂ ਬਾਅਦ ਜਿਹੜੀ ਜਵਾਬੀ ਕਾਰਵਾਈ ਕੀਤੀ ਜਾਂਦੀ ਹੈ ਜਿਸ ਦਾ ਨਾਮ ਮਿਸ਼ਨ ਸਿੰਦੂਰ ਰੱਖਿਆ ਜਾਂਦਾ ਜਾਂ ਕਹਿ ਲਓ ਆਪਰੇਸ਼ਨ ਸਿੰਦੂਰ ਰੱਖਿਆ ਜਾਂਦਾ। ਤਾਂ ਉਸ ਤੋਂ ਬਾਅਦ ਜਿਹੜੀ ਹਾਲੇ ਵੀ ਕਾਰਵਾਈ ਚੱਲਦੀ ਪਈ ਹੈ, ਇੱਕ ਰਾਤੀ ਅੰਮ੍ਰਿਤਸਰ ਦੇ ਵਿੱਚ ਮਿਸਾਈਲ ਜਿਹੜੀਆਂ ਕਿ ਡਿਫਿਊਜ਼ ਕੀਤੀਆਂ ਗਈਆਂ ਨੇ ਇੰਡੀਅਨ ਆਰਮੀ ਵੱਲੋਂ। ਸਾਡੇ ਨਾਲ ਬਲਵਿੰਦਰ ਸਿੰਘ ਔਲਖ ਜੀ ਮੌਜੂਦ ਨੇ, ਡਾਕਟਰ ਸਾਹਿਬ। ਤਾਂ ਸਰ, ਕਿਵੇਂ ਵੇਖਦੇ ਹੋ ਵੀ ਜਦੋਂ ਦੋ ਦੇਸ਼ਾਂ ਦੇ ਵਿੱਚ ਇੱਕ ਜੰਗ ਲੱਗਦੀ ਹੈ ਤਾਂ ਉਸ ਦਾ ਜਿਹੜਾ ਖਾਮਿਆਜਾ ਹੈ ਕਿਹੜੇ ਲੋਕਾਂ ਨੂੰ ਭੁਗਤਣਾ ਪੈਂਦਾ? ਕਿਉਂਕਿ ਜੰਗ ਦੋ ਦੋ ਦੇਸ਼ਾਂ ਦੇ ਵਿੱਚ ਹੁੰਦੀ ਹੈ ਤੇ ਖਾਮਿਆਜਾ ਉਹਦੇ ਆਮ ਲੋਕਾਂ ਨੂੰ ਭੁਗਤਣਾ ਪੈਂਦਾ।
ਦੇਖੋ, ਜੰਗ ਲੱਗਦੀ ਹੈ, ਇਹ ਗੱਲ ਕਹਿ ਕੇ ਨਾ ਗੱਲ ਬੜੀ ਗਲੋਰੀਫਾਈ ਹੋ ਜਾਂਦੀ ਹੈ। ਇਹਨੂੰ ਜੰਗ ਨਾ ਕਹੋ, ਤਬਾਹੀ ਕਹੋ। ਇਹ ਬਰਬਾਦੀ ਹੈ। ਬਰਬਾਦੀ ਦਾ ਹੀ ਦੂਜਾ ਨਾਮ ਜੰਗ ਹੈ। ਔਰ ਜਦੋਂ ਜੰਗਾਂ ਲੱਗਦੀਆਂ ਨੇ ਤੇ ਉਹਦਾ ਖਮਿਆਜਾ ਆਮ ਲੋਕ ਭੁਗਤਦੇ ਨੇ, ਜਨਤਾ ਭੁਗਤਦੀ ਹੈ, ਭੁਗਤਦੀ ਆਈ ਹੈ। ਔਰ ਅੱਜ ਤੱਕ ਜੰਗਾਂ ਦੇ ਵਿੱਚ ਕਰੋੜਾਂ ਅਰਬਾਂ ਲੋਕ ਮਰੇ ਨੇ। ਅਸੀਂ ਦੋ ਵੱਡੀਆਂ ਜੰਗਾਂ ਦੇਖੀਆਂ ਨੇ। ਪਹਿਲੀ ਸੰਸਾਰ ਜੰਗ ਵਿੱਚ ਇੱਕ ਕਰੋੜ ਅੱਸੀ ਲੱਖ ਲੋਕ ਮਰੇ ਸੀ, ਦੂਜੀ ਸੰਸਾਰ ਜੰਗ ਦੇ ਵਿੱਚ ਪੰਜ ਕਰੋੜ ਸੱਤ ਲੱਖ ਲੋਕ ਮਰੇ ਸੀ।
ਹੂੰ ਹੂੰ
ਇਹ ਆਫੀਸ਼ੀਅਲ ਅੰਕੜੇ ਨੇ।
ਹੂੰ ਅਫੀਸ਼ੀਅਲ।
ਅਸਲ ਦੇ ਵਿੱਚ ਇਹ ਅੰਕੜਾ ਇਸ ਤੋਂ ਕਾਫੀ ਵੱਡਾ ਹੈ।
ਬਿਲਕੁਲ ਜੀ।
ਤੇ ਇੰਨੀਆਂ ਮੌਤਾਂ ਤੋਂ ਬਾਅਦ ਜਿਹੜੇ ਜਾਨ ਮਾਲ ਦੀ ਹੋਰ ਤਬਾਹੀ ਹੋਈ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ, ਉਹਨਾਂ ਦੀ ਗਿਣਤੀ ਕਰੀਏ ਤਾਂ ਬਹੁਤ ਦੂਰ ਤੱਕ ਗੱਲ ਜਾਂਦੀ ਹੈ। ਇਸ ਕਰਕੇ ਜੰਗ ਤਾਂ ਨਾ ਹੀ ਲੱਗੇ ਤਾਂ ਚੰਗਾ।
ਤੁਸੀਂ ਗੱਲ ਕੀਤੀ, ਤੁਸੀਂ ਪਹਿਲਾਂ ਵੀ ਜੰਗਾਂ ਦੇਖੀਆਂ ਤੇ ਆਪਾਂ ਕੁਝ ਸਮੇਂ ਪਹਿਲਾਂ ਗੱਲਬਾਤ ਕਰ ਰਹੇ ਸੀ, ਇਕਹੱਤਰ ਦੀ ਲੜਾਈ ਵੀ ਤੁਸੀਂ ਦੇਖੀ, ਤਾਂ ਉਸ ਸਮੇਂ ਕਿਸ ਤਰੀਕੇ ਦਾ ਮਾਹੌਲ ਜਿਹੜਾ ਬਣਿਆ ਸੀਗਾ?
ਹਾਂਜੀ।
ਕਿਉਂਕਿ ਅੱਜ ਤਾਂ ਜਿਵੇਂ ਮਾਡਰਨ ਯੁੱਗ ਹੈ, ਮੀਡੀਆ ਦਾ ਯੁੱਗ ਹੈ, ਤਾਂ ਸਾਰਾ ਕੁਝ ਆਪਾਂ ਨੂੰ ਸਰਕੂਲੇਟ ਹੋ ਰਿਹਾ, ਸਭ ਕੁਝ ਸਮਝਾਇਆ ਜਾ ਰਿਹਾ ਵੀ ਮੌਕ ਡਰਿਲ ਵੀ ਕੀਤੀਆਂ ਜਾ ਰਹੀਆਂ ਨੇ, ਬਲੈਕ ਆਊਟ ਕਰਕੇ ਟ੍ਰੇਨਿੰਗਸ ਵੀ ਦਿੱਤੀਆਂ ਜਾ ਰਹੀਆਂ ਨੇ, ਪਰ ਉਸ ਸਮੇਂ ਕਿਸ ਤਰੀਕੇ ਦਾ ਮਾਹੌਲ ਬਣਿਆ ਸੀਗਾ, ਉਹ ਉਹ ਸਾਡੇ ਨਾਲ ਸਾਂਝਾ ਕਰੋ।
ਉਦੋਂ ਲੋਕਾਂ ਦਾ ਮਾਹੌਲ ਜਿਹੜਾ ਸੀ ਸਰਕਾਰ ਦੇ ਨਾਲ ਬੜਾ ਕੋਆਪਰੇਟਿਵ ਸੀਗਾ, ਔਰ ਉਹ ਜੰਗ ਤੁਹਾਨੂੰ ਪਤਾ ਹੋਏਗਾ ਕਿ ਇੱਕ ਬੜੇ ਹੀ ਇੱਕ ਮਾਨਵੀ ਮੁੱਦੇ ਤੇ ਲੜੀ ਜਾ ਰਹੀ ਸੀ, ਕਿਉਂਕਿ ਬੰਗਲਾਦੇਸ਼ ਦੇ ਉੱਤੇ ਕਾਫੀ ਅੱਤਿਆਚਾਰ ਕੀਤੇ ਸੀ ਪਾਕਿਸਤਾਨੀ ਆਰਮੀ ਨੇ, ਤੇ ਉਹਦੇ ਖਿਲਾਫ ਦੇ ਵਿੱਚ ਇੱਕ ਤਰ੍ਹਾਂ ਦੀ ਉਹ ਆਜ਼ਾਦੀ ਦਾ ਸੰਗਰਾਮ ਸੀਗਾ, ਜਿਹਦੇ ਵਿੱਚ ਸਾਡੀ ਸਰਕਾਰ ਉਦੋਂ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਕੁੱਦ ਪਏ ਸੀ।
ਹੂੰ ਹੂੰ ਹੂੰ
ਤੇ ਪੰਜਾਬ ਦੇ ਵਿੱਚ ਅਸੀਂ ਬਹੁਤ ਛੋਟੇ ਸੀ, ਪਰ ਜੋ ਉਦੋਂ ਕਹਾਣੀਆਂ ਸੁਣਨ ਨੂੰ ਮਿਲਦੀਆਂ ਹੁੰਦੀਆਂ ਸੀ, ਮੈਨੂੰ ਯਾਦ ਹੈ ਕਿ ਜਦੋਂ ਹਮਲਾ ਹੋਇਆ ਮੀਰਥਲ ਦੇ ਬ੍ਰਿਜ ਦੇ ਬ੍ਰਿਜ ਦੇ ਉੱਤੇ, ਪੁਲ ਦੇ ਉੱਤੇ, ਤੇ ਰਾਤ ਨੂੰ ਜਦੋਂ ਫਾਇਰਿੰਗ ਹੋਈ ਆ ਤੇ ਪੂਰੀ ਦੀਵਾਲੀ ਸਾਰੇ ਪਾਸੇ ਮਤਲਬ ਜਗਾ ਦਿੱਤੀ ਸੀ ਮਜਾਇਲਾਂ ਦੇ ਨਾਲ। ਤੇ ਉਦੋਂ ਅਸੀਂ ਜਦੋਂ ਖੜ੍ਹੇ ਹੋ ਕੇ ਦੇਖ ਰਹੇ ਸੀ ਤੇ ਉੱਥੇ ਦੇਖਣ ਵਾਲਿਆਂ ਦੀਆਂ ਵੀ ਉਹ ਲੱਤਾਂ ਆਟੋਮੈਟਿਕਲੀ ਕੰਬ ਰਹੀਆਂ ਸੀ, ਕਿਉਂਕਿ ਜ਼ਮੀਨ ਦੇ ਵਿੱਚ ਧੜਕਣ ਸੀ, ਮਹਿਸੂਸ ਹੋ ਰਹੀ ਸੀ, ਇੰਨੀ ਕੁ ਜ਼ਿਆਦਾ ਸੀ।
ਇੰਨੀ ਕੁ ਜ਼ਿਆਦਾ ਜਿਹੜਾ ਅਸਲਾ ਬਾਰੂਦ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਹੂੰ ਹਾਂ। ਤੇ ਮੈਨੂੰ ਯਾਦ ਹੈ ਕਿ ਜਦੋਂ ਵੱਡੀਆਂ ਤੋਪਾਂ ਚੱਲਦੀਆਂ ਹੁੰਦੀਆਂ ਸੀ, ਜਿਹੜੀਆਂ ਸਾਡੇ ਘਰ ਤੋਂ ਸ਼ਾਇਦ ਸੱਤਰ ਅੱਸੀ ਕਿਲੋਮੀਟਰ ਕਿਤੇ ਦੂਰ ਜਾ ਚੱਲਦੀਆਂ ਹੁੰਦੀਆਂ ਸੀ, ਤੇ ਘਰਾਂ ਦੀਆਂ ਖਿੜਕੀਆਂ ਦਰਵਾਜ਼ੇ ਖੜਖੜ ਕਰਦੇ ਹੁੰਦੇ ਸੀ, ਮਤਲਬ ਉਹ ਧਮਕ ਹਵਾ ਦੇ ਵਿੱਚ ਇੰਨੀ ਜ਼ਿਆਦਾ ਹੁੰਦੀ ਸੀ।
ਓਏ ਹੋਏ। ਹੂੰ
ਤੇ ਉਹ ਜਿੱਥੇ ਗਿਰਦੀਆਂ ਹੋਣਗੀਆਂ, ਹੂੰ ਜੋ ਉਦੋਂ ਜਵਾਲੇ ਦਾ ਮੋਰਚਾ ਜਾਂ ਜਦੋਂ ਕਹਿੰਦੇ ਹੁੰਦੇ ਆ ਕਿ ਲੌਂਗੇਵਾਲਾ ਦੀ ਲੜਾਈ ਹੋਈ ਜਾਂ ਹੋਰ ਲੜਾਈਆਂ ਹੋਈਆਂ, ਤੇ ਉਹ ਲੜਾਈਆਂ ਮਤਲਬ ਕਿੰਨੀਆਂ ਕੁ ਭਿਆਨਕ ਹੋਣਗੀਆਂ ਜਦੋਂ ਅਸੀਂ ਸੱਤਰ ਅੱਸੀ ਕਿਲੋਮੀਟਰ ਦੂਰ ਬੈਠੇ ਲੋਕ, ਹੂੰ ਔਰ ਗੁਰਦਾਸਪੁਰ ਦੇ ਵਿੱਚ ਏਅਰ ਫੋਰਸ ਦਾ ਹਮਲਾ ਵੀ ਹੋਇਆ ਸੀ, ਉੱਥੇ ਕਈ ਲੋਕ ਮਾਰੇ ਵੀ ਗਏ ਸੀ, ਰੇਲਵੇ ਸਟੇਸ਼ਨ ਦੇ ਉੱਤੇ ਵੀ ਫਾਇਰਿੰਗ ਹੋਈ ਸੀ।
ਹੂੰ ਹੂੰ
ਤੇ ਉਹ ਗੱਲਾਂ ਉਦੋਂ ਨਾ ਬੜਾ ਹੁੰਦਾ ਸੀਗਾ ਕਿ ਦਹਿਸ਼ਤ ਸੀ ਹਵਾ ਦੇ ਵਿੱਚ। ਮੈਨੂੰ ਯਾਦ ਹੈ ਕਿ ਕਿਸੇ ਲੜਕੀ ਦੀ ਬਰਾਤ ਸੀ ਸਾਡੇ ਪਿੰਡ ਦੇ ਵਿੱਚ, ਤੇ ਰਾਤ ਨੂੰ ਕਿਤੇ ਉਹਨਾਂ ਕੋਲੋਂ ਜਿਹੜੀ ਉਹ ਹੁੰਦੀ ਆ, ਕੀ ਬੋਲਦੇ ਆ ਉਹਨੂੰ, ਭੱਠੀ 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 ਉਹ ਜਲਦੀ ਰਹਿ ਗਈ।
ਹੂੰ ਆਤਿਸ਼ਬਾਜ਼ੀ, ਅੱਛਾ ਭੱਠੀ। ਹੂੰ
ਤੇ ਉਹ ਹੁਣ ਰਾਤ ਨੂੰ ਸਾਰੇ ਪਾਸੇ ਤਾਂ ਬਲੈਕ ਆਊਟ ਸੀਗਾ, ਬਿਜਲੀ ਤਾਂ ਹੁੰਦੀ ਨਹੀਂ ਸੀ ਤੇ ਰੋਸ਼ਨੀ ਨਹੀਂ ਸੀ ਹੁੰਦੀ।
ਬਿਲਕੁਲ।
ਉਹ ਰਾਤ ਨੂੰ ਕਿਤੇ ਜਹਾਜ਼ ਕੋਈ ਲੰਘਿਆ ਤੇ ਉਹਨਾਂ ਨੇ ਕਿਤੇ ਫਾਇਰਿੰਗ ਕੀਤੀ।
ਹੂੰ
ਉਹ ਚੰਗੀ ਗੱਲ ਸੀ ਕਿ ਉਹਦਾ ਨਿਸ਼ਾਨਾ ਪਿੰਡ ਤੋਂ ਖੁੰਝ ਗਿਆ ਸਾਡੇ ਤੋਂ, ਨਹੀਂ ਤੇ ਉਹ ਗੋਲੀਆਂ ਦਾ ਮੀਂਹ ਵਰਾ ਗਿਆ ਸੀ।
ਓਏ।
ਹੂੰ ਤੇ ਉਹ ਕਹਿਣ ਦਾ ਮਤਲਬ ਇਹ ਆ ਕਿ ਜਦੋਂ ਹਵਾਵਾਂ 'ਚ ਵੀ ਖੌਫ ਹੋਏ, ਹੂੰ ਤੁਹਾਨੂੰ ਇਹ ਵੀ ਨਾ ਪਤਾ ਹੋਏ ਅਸੀਂ ਸੁੱਤੇ ਹਾਂ ਸਵੇਰੇ ਉੱਠਣਾ ਵੀ ਆ, ਤੇ ਇਹੋ ਜਿਹੀਆਂ ਗੱਲਾਂ ਨੂੰ ਜੰਗ ਕਹਿੰਦੇ ਨੇ।
ਹੂੰ
ਮੈਂ ਤਾਂ ਕਹਾਂਗਾ ਇਹਨਾਂ ਗੱਲਾਂ ਨੂੰ ਬਰਬਾਦੀ ਕਹਿੰਦੇ ਨੇ। ਇਹ ਜੇ ਨਾ ਹੀ ਹੋਣ ਤਾਂ ਚੰਗਾ ਨੇ।
ਪਰ ਜਦੋਂ ਜਿਹੜਾ ਆਪਣਾ ਪੜੋਸੀ ਦੇਸ਼ ਆ ਟੈਰਰਿਸਟ ਅਟੈਕ ਕਰਦਾ, ਜਿਨ੍ਹਾਂ ਲੋਕਾਂ ਦਾ ਕੋਈ ਕਸੂਰ ਵੀ ਨਹੀਂ ਗਾ ਉਹਨਾਂ ਨੂੰ ਮਾਰਿਆ ਜਾਂਦਾ, ਤਾਂ ਫਿਰ ਉਹਨੂੰ ਕਿਸ ਤਰੀਕੇ ਨਾਲ ਵੇਖਦੇ ਹੋ ਕਿ ਉਹ ਤਾਂ ਆਪਾਂ ਨੂੰ ਕਿਤੇ ਨਾ ਕਿਤੇ ਖਤਮ ਕਰਨਾ ਹੀ ਪਏਗਾ, ਕਿ ਜਦੋਂ ਤੱਕ ਆਪਾਂ ਜੜ ਨਹੀਂ ਵੱਢਾਂਗੇ ਉਹਨਾਂ ਦੀ, ਤਾਂ ਤੁਹਾਨੂੰ ਨਹੀਂ ਲੱਗਦਾ ਇਹ ਵੱਧਦਾ ਜਾਏਗਾ ਤੇ ਵੱਧਦਾ ਹੀ ਜਾਏਗਾ?
ਹਾਂਜੀ। ਇਹ ਪਾਕਿਸਤਾਨ ਉਹ ਮੁਲਕ ਹੈ ਕਿ ਜਿਹੜਾ ਕਦੀ ਆਜ਼ਾਦੀ ਦਾ ਰਖਵਾਲਾ ਹੋ ਜਾਂਦਾ, ਵੈਸਟਰਨ ਮੀਡੀਆ ਦੇ ਮੁਤਾਬਕ, ਹੂੰ ਔਰ ਅਮਰੀਕਾ ਦਾ ਝੰਬਲਾਇਆ ਹੋਇਆ ਹੋ ਜਾਂਦਾ ਜਦੋਂ ਉਹਨਾਂ ਨੇ ਅਫਗਾਨਿਸਤਾਨ ਦੇ ਵਿੱਚ ਇੱਕ ਉੱਥੋਂ ਦੀ ਸਰਕਾਰ ਸੁੱਟਣੀ ਹੁੰਦੀ ਹੈ, ਮੁੜ ਕੇ ਉਹ ਪਾਕਿਸਤਾਨ ਅੱਤਵਾਦੀ ਹੋ ਜਾਂਦਾ।
ਹੂੰ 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 ਹੂੰ
ਇਹ ਤਾਂ ਨਰੇਟਿਵ ਮੰਨੇ ਜਾਂਦੇ ਨੇ। ਸਰਕਾਰਾਂ ਝੂਠ ਬੋਲਣ ਦੀ ਇੱਕ ਫੈਕਟਰੀ ਹੁੰਦੀਆਂ ਨੇ। ਹੂੰ ਉਹ ਸਰਕਾਰ ਚਾਹੇ ਸਾਡੇ ਮੁਲਕ ਦੀ ਹੋਵੇ, ਚਾਹੇ ਪਾਕਿਸਤਾਨ ਦੀ ਹੋਵੇ, ਚਾਹੇ ਅਮਰੀਕਾ ਦੀ ਹੋਵੇ।
ਬਿਲਕੁਲ।
ਇਸ ਕਰਕੇ ਸਰਕਾਰਾਂ ਜੋ ਕਹਿ ਰਹੀਆਂ ਨੇ, ਉਹਨਾਂ ਨੂੰ ਅੱਖਾਂ ਮੀਟ ਕੇ ਨਹੀਂ ਅਸੀਂ ਮੰਨ ਸਕਦੇ।
ਹੂੰ
ਦੂਜੀ ਗੱਲ ਇਹ ਆ ਕਿ ਜੇ ਉੱਥੇ ਹਮਲਾ ਹੁੰਦਾ ਹੈ ਕਿਤੇ, ਹੂੰ ਤੁਹਾਨੂੰ ਇੱਕ ਦਿਨ ਦੋ ਦਿਨਾਂ ਦੇ ਵਿੱਚ ਹੀ ਪਤਾ ਚੱਲ ਜਾਂਦਾ ਕਿ ਉਹ ਕਿਹੜੇ ਕਿਹੜੇ ਅੱਤਵਾਦੀ ਸੀਗੇ। ਜੇ ਤੁਹਾਨੂੰ ਇੰਨਾ ਹੀ ਪਤਾ ਸੀ ਉਹ ਕਿਹੜੇ ਕਿਹੜੇ ਅੱਤਵਾਦੀ ਸੀ, ਤੇ ਤੁਸੀਂ ਉਹਨਾਂ ਦੀ ਮੂਵਮੈਂਟ ਪਹਿਲਾਂ ਹੀ ਟਰੈਕ ਕਰ ਲੈਂਦੇ, ਟਰੈਕ ਕਰ ਲੈਂਦੇ।
ਹੂੰ ਟਰੈਕ ਕਿਉਂ ਨਹੀਂ ਕੀਤੀ? ਬਿਲਕੁਲ।
ਹੂੰ ਤੇ ਜਦੋਂ ਕਹਿਣ ਦਾ ਮਤਲਬ ਇਹ ਹੈਗਾ ਕਿ ਅਜੇ ਬਹੁਤ ਹੀ ਇਨਵੈਸਟੀਗੇਟਰ ਇਨਵੈਸਟੀਗੇਸ਼ਨ ਬੜੇ ਇਨੀਸ਼ੀਅਲ ਸਟੇਜ ਦੇ ਉੱਤੇ ਆ। ਇਹ ਕਹਿ ਦੇਣਾ ਕਿ ਫਲਾਣੇ ਅੱਤਵਾਦੀ ਦਾ ਕਾਰਾ ਕਾਰਾ ਹੈ, ਕੱਲ੍ਹ ਨੂੰ ਪਤਾ ਲੱਗੇ ਕਿ ਕਿਸੇ ਹੋਰ ਦਾ ਹੀ ਕਾਰਾ ਸੀ।
ਹੂੰ
ਹੂੰ ਕਿਉਂਕਿ ਏਜੰਸੀਆਂ ਆਪਰੇਟ ਕਰਦੀਆਂ ਨੇ। ਪਾਕਿਸਤਾਨ ਦੀ ਇੱਕ ਬੜੀ ਬਦਨਾਮ ਏਜੰਸੀ I S I ਹੈ, ਸਾਡੇ ਮੁਲਕ ਦੀ ਵੀ ਇੱਕ ਬਦਨਾਮ ਏਜੰਸੀ ਹੈ। ਹੂੰ ਇਹ ਏਜੰਸੀਆਂ ਜਦੋਂ ਖੇਡ ਕਰਦੀਆਂ ਨੇ ਤੇ ਉਹ ਕਹਿਣ ਦਾ ਮਤਲਬ ਇਹ ਆ ਕਿ ਇਹਦੇ 'ਚ ਪਤਾ ਨਹੀਂ ਚੱਲਦਾ। ਹੂੰ ਕਿਉਂਕਿ ਜਦੋਂ ਸੈਕੰਡ ਵਰਲਡ ਵਾਰ ਸ਼ੁਰੂ ਹੋਈ ਆ, ਤੁਹਾਨੂੰ ਯਾਦ ਹੋਏਗਾ, ਸੈਕੰਡ ਵਰਲਡ ਵਾਰ ਦੇ ਵਿੱਚ ਫਾਲਸ ਫਲੈਗ ਅਟੈਕ ਹੋਇਆ ਸੀ।
ਹੂੰ
ਫਾਲਸ ਫਲੈਗ ਅਟੈਕ ਦਾ ਮਤਲਬ ਸੀਗਾ ਕਿ ਜਰਮਨੀ ਦੀ ਫੌਜ ਨੇ ਪੋਲੈਂਡ ਦੀ ਫੌਜ ਦੀਆਂ ਵਰਦੀਆਂ ਪਾ ਕੇ ਆਪਣੇ ਹੀ ਮੁਲਕ ਤੇ ਅਟੈਕ ਕੀਤਾ ਸੀ।
ਹੂੰ ਬਿਲਕੁਲ।
ਹੂੰ ਤੇ ਇਸ ਕਰਕੇ ਜੋ ਸਰਕਾਰਾਂ ਬੋਲ ਰਹੀਆਂ ਨੇ, ਅਸੀਂ ਅੱਖਾਂ ਮੀਟ ਕੇ ਅਗਰ ਇਹਨਾਂ ਤੇ ਮੰਨ ਲੈਂਦੇ ਹਾਂ, ਤੇ ਇਹਦਾ ਮਤਲਬ ਹੈ ਸਾਡੇ ਤੋਂ ਵੱਡਾ ਮੂਰਖ ਕੋਈ ਨਹੀਂ ਹੋਏਗਾ। ਸਰਕਾਰਾਂ ਦੇ ਫੈਲਾਏ ਹੋਏ ਝੂਠ ਤੋਂ ਬਾਹਰ ਨਿਕਲੋ। ਜੰਗ ਕਦੇ ਵੀ ਚੰਗੀ ਨਹੀਂ ਹੁੰਦੀ।
ਹੂੰ
ਮੈਂ ਤੁਹਾਨੂੰ ਇੱਕ ਯਾਦ ਦਿਲਾਉਣਾ ਚਾਹਾਂਗਾ, ਇੱਕ ਫਿਲਮ ਆਈ ਸੀ ਗੋਨ ਵਿਦ the wind.
ਹਾਂਜੀ।
ਹੂੰ ਗੋਨ ਵਿਦ the wind ਦੇ ਵਿੱਚ ਜਿਹੜਾ ਇੱਕ ਵਧੀਆ ਕਿਰਦਾਰ ਇੱਕੋ ਹੀ ਦਿਖਾਇਆ ਸੀ ਉਹਨਾਂ ਨੇ, ਮੇਜਰ ਦਾ।
ਹੂੰ
ਔਰ ਮੇਜਰ ਇਹ ਕਹਿੰਦਾ ਹੈ, ਕਹਿੰਦਾ ਯਾਰ ਜੰਗ ਕਦੇ ਵੀ ਚੰਗੀ ਨਹੀਂ ਹੁੰਦੀ। ਜਦੋਂ ਵੀ ਜੰਗਾਂ ਲੱਗਦੀਆਂ ਨੇ, ਜਦੋਂ ਜੰਗਾਂ ਖਤਮ ਹੁੰਦੀਆਂ ਨੇ, ਜਦੋਂ ਪੁੱਛਿਆ ਜਾਂਦਾ ਲੋਕਾਂ ਨੂੰ ਕਿ ਜੰਗ ਹੋਈ ਕਿਉਂ ਸੀ, ਤੇ ਕਿਸੇ ਕੋਲ ਉਹਦਾ ਜਵਾਬ ਤੱਕ ਨਹੀਂ ਹੁੰਦਾ।
ਹੂੰ ਬਿਲਕੁਲ।
ਹੂੰ ਤੇ ਇਸ ਕਰਕੇ ਕਿ ਭਾਈ ਇਹ ਇਹ ਜਿਹੜੀਆਂ ਗੱਲਾਂ ਬਾਅਦ ਦੇ ਵਿੱਚ ਬਰਬਾਦੀਆਂ ਹੋਣਗੀਆਂ, ਲੋਕਾਂ ਦਾ ਜਾਨ ਮਾਲ। ਹੁਣ ਯੂਕਰੇਨ ਦੇ ਵਿੱਚ ਜੰਗ ਹੋ ਰਹੀ ਹੈ, ਕਿੰਨੀ ਤਬਾਹੀ ਹੈ।
ਹੂੰ
ਇਜ਼ਰਾਈਲ ਔਰ ਉੱਥੇ ਫਲਸਤੀਨ ਦੇ ਵਿੱਚ ਜੰਗ ਹੋ ਰਹੀ ਹੈ, ਛੋਟੇ ਛੋਟੇ ਬੱਚਿਆਂ ਦੀਆਂ ਤਸਵੀਰਾਂ ਨਹੀਂ ਦੇਖੀਆਂ ਜਾਂਦੀਆਂ।
ਹੂੰ
ਹੂੰ ਔਰ ਦੂਜੀ ਗੱਲ ਇਹ ਹੈ ਕਿ ਇਹ ਨਿਊਕਲੀਅਰ ਪਾਵਰਾਂ ਨੇ ਦੋਨੋਂ ਮੁਲਕ।
ਬਿਲਕੁਲ।
ਕਰੀਬ ਸਵਾ ਦੋ ਸੌ ਐਟਮ ਬੰਬ ਪਾਕਿਸਤਾਨ ਕੋਲ ਨੇ ਤੇ ਸਵਾ ਦੋ ਸੌ ਐਟਮ ਬੰਬ ਦੇ ਕਰੀਬ ਹੀ ਇੰਡੀਆ ਕੋਲ ਨੇ।
ਹੂੰ ਬਿਲਕੁਲ।
ਜੇ ਇਹਨਾਂ ਚੋਂ ਇੱਕ ਪਰਸੈਂਟ ਵੀ ਚੱਲ ਗਏ, ਅੰਦਾਜ਼ਾ ਲਗਾਓ, ਇੱਕ ਪਰਸੈਂਟ ਮੈਂ ਕਹਿ ਰਿਹਾ, ਇੱਕ ਪਰਸੈਂਟ ਵੀ ਚੱਲ ਗਏ ਤੇ ਇੱਥੇ ਤਬਾਹੀ ਦਾ ਮੰਜ਼ਰ, ਤਬਾਹੀ ਮਾਪੀ ਨਹੀਂ ਜਾਣੀ।
ਹੂੰ
ਕਿਉਂਕਿ ਹੀਰੋਸ਼ੀਮਾ ਤੇ ਨਾਗਾਸਾਕੀ 'ਚ ਜਿਹੜੇ ਐਟਮ ਬੰਬ ਚੱਲੇ ਸੀ ਨਾ, ਉਹਦੇ ਨਾਲੋਂ ਸੌ ਸੌ ਗੁਣਾ, ਹਜ਼ਾਰ ਹਜ਼ਾਰ ਗੁਣਾ ਖਤਰਨਾਕ ਨੇ ਇਹ ਬੰਬ।
ਬਿਲਕੁਲ।
ਇਹਨਾਂ ਕੋਲ ਨਿਊ- ਇਹਨਾਂ ਕੋਲ ਹਾਈਡਰੋਜਨ ਬੰਬ ਨੇ, ਉਹ ਤਾਂ ਐਟਮ ਬੰਬ ਹੁੰਦੇ ਸੀ।
ਹੂੰ
ਐਟਮ ਬੰਬ ਵੀ ਉਹ ਬਹੁਤ ਘਟੀਆ ਕੁਆਲਿਟੀ ਦੇ, ਹੂੰ ਉਸ ਸਮੇਂ ਦੇ ਹਿਸਾਬ ਨਾਲ।
ਹਾਂ, ਉਸ ਸਮੇਂ ਦੇ ਹਿਸਾਬ ਨਾਲ ਤਾਂ ਤੇ ਅੱਜ
ਇਹਨਾਂ ਕੋਲ ਤੇ ਅੱਜ ਦੇ ਐਟਮ ਬੰਬ ਵੀ ਉਹਨਾਂ ਨਾਲੋਂ ਸੈਂਕੜੇ ਗੁਣਾ ਤੇਜ਼ ਨੇ ਔਰ ਇਹਨਾਂ ਕੋਲ ਤੇ ਹਾਈਡਰੋਜਨ ਬੰਬ ਨੇ।
ਹੂੰ
ਇਸ ਕਰਕੇ ਇਹਨੂੰ ਅੱਗ ਨਾਲ ਨਾ ਖੇਡੋ ਤੁਸੀਂ। ਉਹ ਕਹਿੰਦੇ ਆ ਨਾ ਕਿ ਇੱਕ ਕਹਾਵਤ ਆਉਂਦੀ ਹੈ, ਕਿਸੇ ਸ਼ਾਇਦ ਫਿਲਮ ਦਾ ਡਾਇਲਾਗ ਸੀ ਜਾਂ ਕਵਿਤਾ ਲਿਖੀ ਸੀ, ਕਹਿੰਦਾ ਕਹਿੰਦਾ ਕਿ लगता है जंग के हालात हैं, महसूस होता है कि कहीं ਇਲੈਕਸ਼ਨ ਆने वाली है।
ਹੂੰ ਹੂੰ
ਭਰਾਵੋ, ਇਹ ਇਲੈਕਸ਼ਨਾਂ ਜਿੱਤਣ ਵਾਸਤੇ ਜੰਗਾਂ ਨਾ ਲੜੀਆਂ ਜਾਣ। ਜੰਗਾਂ ਬਹੁਤ ਮਾੜੀ ਚੀਜ਼ ਹੁੰਦੀਆਂ ਨੇ ਔਰ ਜੰਗਾਂ 'ਚ ਬਹੁਤ ਜ਼ਿਆਦਾ ਤਬਾਹੀ ਹੁੰਦੀ ਆ।
ਹੂੰ
ਮੈਂ ਤੁਹਾਨੂੰ ਇੱਕ ਹੋਰ ਚੀਜ਼ ਯਾਦ ਦਿਲਾਣੀ ਚਾਹਾਂਗਾ। ਜਦੋਂ ਪਹਿਲੀ ਜੰਗ ਸ਼ੁਰੂ ਹੁੰਦੀ ਹੈ, ਤੇ ਇੱਕ ਅੱਤਵਾਦੀ ਦੀ ਬੰਦੂਕ ਨਾਲ ਸ਼ੁਰੂ ਹੋਈ ਸੀ ਨਾ।
ਹਾਂਜੀ।
ਇੱਕ ਅੱਤਵਾਦੀ ਨੇ ਜੋ ਸਤਾਰਾਂ ਅਠਾਰਾਂ ਸਾਲ ਦਾ ਸੀ, ਇਹ ਨਾਬਾਲਗ ਸੀ ਉਹ ਬੱਚਾ, ਉਹਨੇ ਗੋਲੀ ਚਲਾਈ, ਡਿਊਕ ਫਰਡੀਨੈਂਡ ਹੂੰ ਤੇ ਡਿਊਕ ਫਰਡੀਨੈਂਡ ਮਾਰਿਆ ਗਿਆ, ਉਹਦੀ ਘਰ ਵਾਲੀ ਵੀ ਮਾਰੀ ਗਈ।
ਹੂੰ ਹੂੰ
ਤੇ ਉਹ ਉਹਨੇ ਜਦੋਂ ਉਹਦਾ ਬਾਪੂ ਜਿਹੜਾ ਸੀਗਾ ਆਸਟਰੋ ਹੰਗਰੀਅਨ ਐਮਪਾਇਰ ਦਾ ਜਿਹੜਾ ਬਾਦਸ਼ਾਹ ਸੀਗਾ, ਹੈਂ, ਉਹਨੇ ਸੋਚਿਆ ਕਿ ਮੈਂ ਤੇ ਐਡਾ ਬੜਾ ਹੁਕਮਰਾਨ ਆ, ਰਾਜਾ ਹਾਂ, ਤੇ ਸਰਬੀਆ ਦੇ ਵਿੱਚ ਮੇਰੇ ਬੇਟੇ ਦੀ ਹੱਤਿਆ ਹੋਈ ਆ, ਤੇ ਉਹਨੇ ਜਦੀ ਸਰਬੀਆ ਤੇ ਹਮਲਾ ਕਰ ਦਿੱਤਾ।
ਹੂੰ ਬਾਦਸ਼ਾਹ ਸੀਗਾ ਜਿਹੜਾ, ਬਿਲਕੁਲ। ਰਾਜਾ, ਹਾਂ। ਹੂੰ ਹੂੰ
ਹੋਇਆ ਕੀ, ਸਰਬੀਆ ਦੀ ਫੌਜ ਨੇ ਐਡੇ ਬੜੇ ਸਾਮਰਾਜ ਦੀਆਂ ਫੌਜਾਂ ਦਾ ਧੂੰਆਂ ਕੱਢ ਦਿੱਤਾ ਸੀ।
ਹੂੰ
ਹੂੰ ਤੇ ਉਹ ਕਹਿਣ ਦਾ ਮਤਲਬ ਇਹ ਹੁੰਦਾ ਕਿ ਜੰਗ ਦੇ ਵਿੱਚ ਅਗਰ ਕੋਈ ਕਹੇ ਕਿ ਜੰਗ ਲੱਗ ਜਾਏਗੀ, ਪਾਕਿਸਤਾਨ ਤਬਾਹ ਹੋ ਜਾਏਗਾ, ਫਲਾਣਾ ਮੁਲਕ ਤਬਾਹ ਹੋ ਜਾਏਗਾ, ਜੰਗ ਜਦੋਂ ਲੱਗਦੀ ਆ ਤੇ ਉਹਦਾ ਅੰਤ ਕੀ ਹੋਏਗਾ, ਦੁਨੀਆ ਦਾ ਕੋਈ ਵਿਦਵਾਨ, ਕੋਈ ਐਕਸਪਰਟ ਅੱਜ ਤੱਕ ਨਹੀਂ ਦੱਸ ਸਕਿਆ।
ਹੂੰ
ਜਦੋਂ ਰੂਸ ਨੇ ਯੂਕਰੇਨ ਤੇ ਹਮਲਾ ਕੀਤਾ, ਕੀ ਲੱਗਦਾ ਸੀ ਦੋ ਦਿਨਾਂ 'ਚ ਖਤਮ ਹੋ ਜਾਏਗੀ ਜੰਗ? ਅੱਜ ਤਿੰਨ ਸਾਲ ਹੋ ਚੱਲੇ, ਜੰਗ ਉੱਥੇ ਹੀ ਆ, ਜੰਗ ਉੱਥੇ ਹੀ ਆ, ਕਈਆਂ ਮੋਰਚਿਆਂ ਤੇ ਯੂਕਰੇਨ ਭਾਰੀ ਪੈ ਰਿਹਾ ਹੈ।
ਹੂੰ ਹਲੇ ਵੀ ਚੱਲਦੀ ਪਈ ਆ ਉਸੇ ਤਰੀਕੇ ਨਾਲ। ਹੂੰ ਕਈਆਂ ਤੇ ਰਸ਼ੀਆ।
ਜਦੋਂ ਇਰਾਕ ਦੀ ਜੰਗ ਹੋਈ ਸੀ ਇਹਦੇ ਨਾਲ, ਈਰਾਨ ਦੇ ਨਾਲ, ਉਦੋਂ ਈਰਾਨ ਬੜਾ ਕਮਜ਼ੋਰ ਮੁਲਕ ਸੀ, ਹੂੰ ਇਰਾਕ ਦੀਆਂ ਫੌਜਾਂ ਅੱਗੇ ਵੱਧਦੀਆਂ ਜਾਂਦੀਆਂ ਸੀ।
ਹੂੰ ਈਰਾਨ ਦੇ ਨਾਲ। ਹੂੰ
ਹੂੰ ਬਾਅਦ 'ਚ ਕੀ ਹੋਇਆ, ਉਹ ਇਰਾਕ ਜਿਹੜਾ ਸੀ ਉਹਦੇ ਉਹ ਔਰ ਈਰਾਨ ਦੀ ਜੰਗ ਕਿੰਨੇ ਸਾਲ ਚੱਲੀ, ਕਰੀਬ ਦਸ ਸਾਲ ਚੱਲੀ। ਇਸ ਕਰਕੇ ਇਹ ਜੰਗਾਂ ਸ਼ੁਰੂ ਕਰਨੀਆਂ ਸੌਖੀਆਂ ਨੇ, ਇਹ ਖਤਮ ਕਰਨੀਆਂ ਬੜੀਆਂ ਔਖੀਆਂ ਹੋ ਹੋ ਜਾਂਦੀਆਂ ਨੇ।
ਹੂੰ
ਇਸ ਕਰਕੇ ਦੋ ਤਗੜੇ ਮੁਲਕ ਨੇ, ਪਾਕਿਸਤਾਨ ਕੋਲ ਵੀ ਪ੍ਰੋਫੈਸ਼ਨਲ ਆਰਮੀ ਹੈ, ਇੰਡੀਆ ਕੋਲ ਵੀ ਪ੍ਰੋਫੈਸ਼ਨਲ ਆਰਮੀ ਹੈ। ਉਹ ਵਿਚਾਰੇ ਜਿਹੜੇ ਫੌਜੀ ਨੇ ਉਹ ਵੀ ਸਾਡੇ ਹੀ ਬੱਚੇ ਨੇ।
ਤਾਂ ਡਾਕਟਰ ਸਾਹਿਬ ਇੱਕ ਮਿੰਟ, ਤੁਹਾਡੀ ਮੈਂ ਸੌਰੀ ਗੱਲ ਕੱਟ ਰਿਹਾ ਵੀ ਤੁਸੀਂ ਗੱਲ ਪਿੱਛੇ ਕੀਤੀ ਕਿ ਜਿਹੜੀ ਇਹ ਜਦੋਂ ਜੰਗ ਦੀ ਗੱਲ ਹੁੰਦੀ ਹੈ ਤਾਂ ਸਮਝੋ ਇਲੈਕਸ਼ਨ ਨੇੜੇ ਆ ਰਹੇ ਨੇ, ਪਰ ਜਦੋਂ ਪਹਿਲਾਂ ਪੁਲਵਾਮਾ ਅਟੈਕ ਹੁੰਦਾ, ਠੀਕ ਹੈ, ਉਦੋਂ ਵੀ ਸ਼ੁਰੂਆਤ ਸਾਡੇ ਵੱਲੋਂ ਨਹੀਂ ਸੀ ਕੀਤੀ ਗਈ, ਠੀਕ ਹੈ ਜੀ।
ਜੀ। ਹੂੰ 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 ਹੂੰ
ਉਸ ਤੋਂ ਬਾਅਦ ਹੁਣ ਆ ਪਹਿਲਗਾਮ ਵਾਲਾ ਇੰਸੀਡੈਂਟ ਹੋਇਆ, ਤਾਂ ਤੁਹਾਨੂੰ ਨਹੀਂ ਲੱਗਦਾ ਇਸ ਦੀ ਜਿਹੜੀ ਜਵਾਬੀ ਕਾਰਵਾਈ ਜ਼ਰੂਰੀ ਹੈ, ਨਾ ਕਿ ਆਪਾਂ ਫੇਰ ਕਾਗਜ਼ੀ ਕਾਰਵਾਈ ਕਰਕੇ ਤੇ ਫਿਰ ਠੰਡੇ ਹੋ ਕੇ ਬਹਿ ਜਾਈਏ?
ਹੂੰ
ਕਿ ਮੀਨਸ ਜਦੋਂ ਅਗਲਾ ਚੜ੍ਹ ਕੇ ਆ ਰਿਹਾ ਤੇ ਆਪਾਂ ਨੂੰ ਜਵਾਬ ਤਾਂ ਦੇਣਾ ਪੈਣਾ ਹੀ ਆ ਨਾ ਫਿਰ।
ਦੇਖੋ, ਪੁਲਵਾਮਾ ਹਮਲਾ ਜਿਹੜਾ ਹੋਇਆ, ਉਸ ਤੋਂ ਬਾਅਦ ਜਿਹੜਾ ਬਾਲਾਕੋਟ ਦਾ ਅਟੈਕ ਹੋਇਆ, ਉਹ ਅੱਜ ਤੱਕ ਵੀ ਸਵਾਲਾਂ ਦੇ ਘੇਰੇ 'ਚ।
ਹੂੰ ਹੂੰ
ਹੂੰ ਉਹ ਜਿਹੜੀ ਗੱਡੀ ਸੀ ਜਿਹਦੇ ਨਾਲ ਉਹ ਕਾਨਵਾਈ ਉਡਾਈ ਗਈ, ਉਸ ਗੱਡੀ ਦਾ ਤੇ ਨਾ ਚੈਸੀ ਨੰਬਰ ਦਾ ਪਤਾ ਚੱਲਿਆ, ਨਾ ਉਹਦੇ ਰਜਿਸਟ੍ਰੇਸ਼ਨ ਨੰਬਰ ਦਾ ਪਤਾ ਚੱਲਿਆ।
ਹੂੰ ਬਿਲਕੁਲ। ਹੂੰ ਬਿਲਕੁਲ।
ਇਹਦਾ ਮਤਲਬ ਹੈ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਬਹੁਤ ਬੜੀਆਂ ਖਾਮੀਆਂ ਸੀ।
ਖਾਮੀਆਂ, ਬਿਲਕੁਲ।
ਇਸ ਕਰਕੇ ਜਦੋਂ ਹੁਣ ਇਹ ਜਿਹੜਾ ਅਟੈਕ ਹੋਇਆ, ਇਹ ਕਿਹਨੇ ਕੀਤਾ ਹੈ, ਇਹਦੇ ਬਾਰੇ ਜੋ ਕਹਾਣੀ ਸਾਨੂੰ ਪੜ੍ਹਾਈ ਜਾਏਗੀ, ਅੱਜ ਤੋਂ ਦੋ ਸਾਲਾਂ ਬਾਅਦ, ਚਾਰ ਸਾਲਾਂ ਬਾਅਦ, ਪੰਜ ਸਾਲਾਂ ਬਾਅਦ ਕੋਈ ਹੋਰ ਕਹਾਣੀ ਆ ਜਾਂਦੀ ਹੈ, ਫਿਰ ਅਸੀਂ ਕਹਾਂਗੇ ਕਿ ਸਾਨੂੰ ਤੇ ਯਾਰ ਬੇਵਕੂਫ ਬਣਾਇਆ ਗਿਆ।
ਹੂੰ ਹੂੰ
ਹੂੰ ਇਸ ਕਰਕੇ ਇਹ ਸੀਗਾ ਕਿ ਇਹਨੂੰ ਇੱਕ ਮੈਚਿਓਰਿਟੀ ਨਾਲ ਲਿਆ ਜਾਵੇ। ਦੁਨੀਆ ਤੇ ਇਨਵੈਸਟੀਗੇਟਿਵ ਏਜੰਸੀਆਂ ਬਹੁਤ ਨੇ, ਇੰਟਰਨੈਸ਼ਨਲ ਏਜੰਸੀਆਂ ਨੇ, ਸੀ ਆਈ ਏ ਆ, ਮੋਸਾਦ ਹੈ, ਐਮ ਆਈ ਸਿਕਸ ਹੈ, ਸਾਡੇ ਕੋਲ ਅੱਛੀਆਂ ਏਜੰਸੀਆਂ ਨੇ।
ਹੂੰ
ਅਗਰ ਇਹਨਾਂ ਦੀ ਇਨਵੈਸਟੀਗੇਸ਼ਨ ਥੋਰੋਲੀ ਹੋਵੇ, ਇੰਟਰਨੈਸ਼ਨਲ ਯੂਐਨਓ ਦੀ ਕਮਾਂਡ ਥੱਲੇ ਹੋਵੇ, ਜਾਂ ਸਾਡੇ ਮੁਲਕ ਦੀ ਹੀ ਕੋਈ ਵਧੀਆ ਏਜੰਸੀ ਇਹਦੀਆਂ ਗੱਲਾਂ ਕਰੇ, ਕਿ ਸਾਡੇ ਕੋਲ ਇੱਕ ਏਜੰਸੀ ਹੈ ਸੀਬੀਆਈ ਕਰਕੇ, ਸੀਬੀਆਈ ਦੀ ਇਨਵੈਸਟੀਗੇਸ਼ਨ ਤੇ ਅਜੇ ਤੱਕ ਕਿਸੇ ਨੇ ਸਵਾਲ ਨਹੀਂ ਉਠਾਏ।
ਹੂੰ ਸੀਬੀਆਈ, ਬਿਲਕੁਲ।
ਤੇ ਇਹੋ ਜਿਹੀਆਂ ਇਨਵੈਸਟੀਗੇਸ਼ਨਾਂ ਹੁੰਦੀਆਂ, ਉਹਨੂੰ ਤਰੀਕੇ ਨਾਲ ਕਿਸੇ ਸਿਰੇ ਤੇ ਲਗਾਇਆ ਜਾਂਦਾ, ਉਸ ਤੋਂ ਬਾਅਦ ਤੁਸੀਂ ਕਾਰਵਾਈਆਂ ਕਰੋ, ਕਿਉਂਕਿ ਇਹੋ ਜਿਹਾ ਤਾਂ ਕੋਈ ਹੈ ਨਹੀਂ ਕਿ ਮੰਗਲ ਗ੍ਰਹਿ ਤੋਂ ਆਇਆ ਤੇ ਹਾਂ ਅੱਤਵਾਦੀ ਹਮਲਾ ਕਰਕੇ ਮੰਗਲ ਗ੍ਰਹਿ ਤੇ ਚਲਾ ਗਿਆ।
ਬਿਲਕੁਲ।
ਤੇ ਇਹ ਚੀਜ਼ਾਂ ਦਾ ਪਤਾ ਕੀਤਾ ਜਾ ਸਕਦਾ ਸੀਗਾ। ਇਹ ਜਿਹੜੀਆਂ ਕਾਰਵਾਈਆਂ ਹੋ ਰਹੀਆਂ ਨੇ, ਇਹ ਬੜੀਆਂ ਲੱਗਦਾ ਨਾ ਕਿ ਕਾਹਲੀ ਕਾਹਲੀ 'ਚ ਹੋ ਰਹੀਆਂ ਨੇ।
ਆਪਾਂ ਕੱਲ੍ਹ ਤੋਂ ਦੇਖ ਰਹੇ ਹਾਂ, ਜਦ ਤੋਂ ਜਿਹੜਾ ਮਿਸ਼ਨ ਸਿੰਦੂਰ ਦੇ ਤਹਿਤ ਜਿਹੜਾ ਘਰ ਵੜ ਕੇ ਜਿਹੜੇ ਟੈਰਰਿਸਟ ਇਨਫਰਾਸਟ੍ਰਕਚਰ ਸੀਗੇ ਉਹ ਆਪਾਂ ਤਬਾਹ ਕੀਤੇ ਨੇ, ਤਾਂ ਇੱਕ ਨੈਪਟਿਊਨ ਕਰਕੇ ਜਿਹੜੀ ਟਰਮ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਕਿ ਜਿਸ ਤਰੀਕੇ ਨਾਲ ਅਮਰੀਕਾ ਨੇ ਯੂਜ਼ ਕੀਤਾ ਸੀਗਾ ਜਿਹੜਾ ਉਸਾਮਾ ਬਿਨ ਲਾਦੇਨ ਨੂੰ ਮਾਰਿਆ ਸੀਗਾ, ਤੇ ਕਹਿੰਦੇ ਉਸੇ ਤਰੀਕੇ ਨਾਲ ਇਹ ਸੇਮ ਸਾਰਾ ਕਾਪੀ ਕੀਤਾ, ਤਾਂ ਸੇਮ ਉਸੇ ਤਰੀਕੇ ਨਾਲ ਜਿਹੜੀ ਕਾਰਵਾਈ ਕੀਤੀ ਹੈ।
ਦੇਖੋ, ਇਹ ਮਿਲਟਰੀ ਦੀਆਂ ਗੱਲਾਂ ਨੇ, ਇਹਦੇ ਤੇ ਸਾਨੂੰ ਟਿੱਪਣੀ ਨਹੀਂ ਕਰਨੀ ਚਾਹੀਦੀ।
ਹੂੰ
ਪਰ ਓਸਾਮਾ ਬਿਨ ਲਾਦਨ ਨੂੰ ਤੁਹਾਨੂੰ ਪਤਾ ਜਦੋਂ ਮਾਰਿਆ ਗਿਆ ਸੀ ਤੇ ਉਹਨਾਂ ਦੇ ਹੈਲੀਕਾਪਟਰ ਅੰਦਰ ਤੱਕ ਗਏ ਸੀ।
ਹੂੰ
ਹੋ ਸਕਦਾ ਇੱਥੇ ਵੀ ਸਾਡੇ ਹੈਲੀਕਾਪਟਰ ਅੰਦਰ ਤੱਕ ਗਏ ਹੋਣ, ਪਰ ਇਹ ਦੱਸ ਰਿਹਾ ਮਿਜ਼ਾਈਲ ਅਟੈਕ ਤੇ ਹੈਲੀਕਾਪਟਰ ਅਟੈਕ 'ਚ ਬੜਾ ਫਰਕ ਹੁੰਦਾ।
ਨਹੀਂ, ਜਿਹੜੇ ਮਿਸ਼ਨ ਸਿੰਦੂਰ ਹੋਇਆ ਉਸ ਦਾ ਆਪਣੇ ਪਲੇਨ ਗਏ ਨਾ ਉੱਥੇ ਜਿਹੜੇ ਤਬਾਹ ਕਰਕੇ ਆਏ ਨੇ ਉੱਥੇ ਤਾਂ।
ਹਾਂ,
ਨਹੀਂ, ਮੈਂ ਇਹ ਨਹੀਂ ਕਹਿ ਰਿਹਾ ਕਿ ਬਿਲਕੁਲ ਸੇਮ ਉਸੇ ਤਰੀਕੇ ਨਾਲ ਕਾਪੀ ਕੀਤਾ, ਪਰ ਕੁਝ ਉਸ ਟਰੈਕ ਤੇ ਤੁਰ ਕੇ ਸੇਮ ਉਸੇ ਤਰੀਕੇ ਨਾਲ ਕੀਤਾ ਕਿ ਘਰ ਵੜ ਕੇ ਜਿਹੜਾ ਮਾਰਾਂਗੇ।
ਦੇਖੋ, ਉਹ ਘਰ ਵੜ ਕੇ ਮਾਰ ਮਾਰੋ ਜਾਂ ਨਾ ਮਾਰੋ, ਉਹ ਆਰਮੀ ਦੀਆਂ ਗੱਲਾਂ ਨੇ, ਉਹਨੂੰ ਅਸੀਂ ਪਬਲਿਕ ਦੇ ਵਿੱਚ ਟਿੱਪਣੀ ਨਾ ਕਰੀਏ ਉਹਨਾਂ ਦੇ ਉੱਤੇ, ਕਿਉਂਕਿ ਸਾਡੀ ਆਰਮੀ ਨਾ ਇੱਕ ਬਹੁਤ ਹੀ ਰਿਪਿਊਟਡ ਇੰਸਟੀਚਿਊਟ ਹੈਗਾ ਤੇ ਆਰਮੀ ਦੀ ਜੋ ਵੀ ਕਾਰਵਾਈ ਹੈਗੀ ਆ ਤੇ ਉਹ ਉਹਨਾਂ ਨੇ ਜੋ ਵੀ ਕੀਤਾ ਹੋਏਗਾ, ਕਿਉਂਕਿ ਜਿਹੜੀਆਂ ਦੂਜੀਆਂ ਮੁਲਕਾਂ 'ਚ ਕਾਰਵਾਈਆਂ ਹੁੰਦੀਆਂ ਨੇ ਉਹਨਾਂ ਤੋਂ ਅਸੀਂ ਪ੍ਰੇਰਨਾ ਲੈ ਸਕਦੇ ਹਾਂ।
ਹੂੰ ਹੂੰ ਹੂੰ
ਪਰ ਮੈਂ ਤੇ ਇਹ ਕਹਿਣਾ ਚਾਹਾਂਗਾ ਕਿ ਇਹ ਜੰਗ ਬਚ ਬਚਣੀ ਚਾਹੀਦੀ ਆ। ਤੁਹਾਨੂੰ ਪਤਾ ਹੈ ਕਿ ਸਾਹਿਰ ਲੁਧਿਆਣਵੀ ਨੇ ਇੱਕ ਕਵਿਤਾ ਲਿਖੀ ਸੀ ਕਿ ਜੰਗ 'ਚੋਂ ਕਿਸੇ ਨੂੰ ਕੁਝ ਨਹੀਂ ਮਿਲਦਾ, ਹੂੰ ਕਿ ਉਹ ਕਹਿੰਦਾ ਸੀ ਕਿ ਜੰਗ ਤੋਂ ਖੁਦ ਇੱਕ ਮਸਲਾ ਹੈ, ਜੇ ਕਿਆ ਮਸਲੋਂ ਕਾ ਹੱਲ ਦੇਗੀ, ਮੌਤ ਔਰ ਆਗ ਆਜ ਬਖਸ਼ੇਗੀ, ਭੂਖ ਔਰ ਮੁਫਲਿਸੀ ਕੱਲ ਦੇਗੀ, इसलिए ऐ मेहरबान इंसानों जंग टलती रहे तो बेहतर है, तेरे मेरे और हम सब के आंगन में शमा जलती रहे तो बेहतर है।
ਹੂੰ ਬਿਲਕੁਲ। ਹੂੰ
ਇੱਕ ਹੋਰ ਕਵੀ ਆਪਣੇ ਬੜੇ ਮਹਾਨ ਕਵੀ ਹੋਏ ਨੇ, ਸ਼ਿਵ ਕੁਮਾਰ ਬਟਾਲਵੀ।
ਹੂੰ
ਸ਼ਿਵ ਕੁਮਾਰ ਬਟਾਲਵੀ ਨੇ ਇਹ ਲਿਖਿਆ ਸੀ, ਕਹਿੰਦਾ ਉਹ ਐਟਮਾਂ ਦਿਓ ਤਾਜਰੋ, ਉਹ ਬਰੂਦ ਦਿਓ ਵਣਜਾਰਿਓ, ਹੁਣ ਹੋਰ ਨਾ ਮਨੁੱਖ ਸਿਰ ਲਹੂਆਂ ਦਾ ਕਰਜ਼ਾ ਚਾੜਿਓ, ਹੈ ਅੱਖ ਚੁੱਭੀ ਅਮਨ ਦੀ ਆਇਓ ਵੇ ਫੂਕਾਂ ਮਾਰਿਓ, ਹਾੜਾ ਵੇ ਕਮਲਾ ਕਲਮਾਂ ਵਾਲਿਓ, ਹਾੜਾ ਵੇ ਇਲਮਾਂ ਵਾਲਿਓ।
ਹੂੰ
ਇਸ ਕਰਕੇ ਹਰ ਸਮਝਦਾਰ ਇਨਸਾਨ ਦਾ ਫਰਜ਼ ਬਣਦਾ ਕਿ ਜੰਗ ਦੇ ਖਿਲਾਫ ਆਵਾਜ਼ ਉਠਾਏ ਤੇ ਸਾਨੂੰ ਆਵਾਜ਼ ਉਠਾਉਣੀ ਚਾਹੀਦੀ ਆ।
ਹੂੰ
ਕਿਉਂਕਿ ਤੁਹਾਨੂੰ ਮੈਂ ਇੱਕ ਛੋਟੀ ਜਿਹੀ ਗੱਲ ਦੱਸਦਾ ਕਿ ਜੰਗਾਂ ਦੀਆਂ ਪਲਾਨਿੰਗਾਂ ਕਿਵੇਂ ਹੁੰਦੀਆਂ ਨੇ।
ਹੂੰ
ਜਦੋਂ ਸੈਕੰਡ ਵਰਲਡ ਵਾਰ ਸ਼ੁਰੂ ਹੋਈ ਹੈ, ਸੈਕੰਡ ਵਰਲਡ ਹਿਟਲਰ ਨੂੰ ਨਹੀਂ ਸੀ ਪਤਾ ਕਿ ਉਹ ਸੈਕੰਡ ਵਰਲਡ ਵਾਰ ਸ਼ੁਰੂ ਕਰਨ ਜਾ ਰਿਹਾ।
ਬਿਲਕੁਲ।
ਉਹਨੂੰ ਇਹ ਸੀ ਪਤਾ ਕਿ ਇੱਕ ਲਿਮਟਿਡ ਵਾਰ ਸ਼ੁਰੂ ਕਰਨ ਜਾ ਰਿਹਾ, ਜਿਹਦੇ ਵਿੱਚ ਉਹ ਕੁਝ ਮੁਲਕਾਂ ਤੇ ਇੱਕ ਇੱਕ ਕਰਕੇ ਪੰਜ ਸੱਤ ਮੁਲਕਾਂ ਤੇ ਕਬਜ਼ੇ ਕਰ ਲਵੇਗਾ।
ਕਬਜ਼ਾ ਕਰੇਗਾ, ਬਿਲਕੁਲ ਜੀ।
ਆਸਟਰੀਆ ਤੇ ਉਹ ਕਬਜ਼ਾ ਕਰ ਚੁੱਕਾ ਸੀ, ਚੈਕੋਸਲੋਵਾਕੀਆ ਦੇ ਇੱਕ ਵੱਡੇ ਹਿੱਸੇ ਤੇ ਕਬਜ਼ਾ ਕਰ ਚੁੱਕਾ ਸੀ।
ਹੂੰ
ਉਹਨੇ ਸੋਚਿਆ ਕਿ ਪੋਲੈਂਡ ਦੇ ਵੀ ਇੱਕ ਹਿੱਸੇ ਤੇ, ਕਿਉਂਕਿ ਉਹਦੇ ਰੂਸ ਨਾਲ ਉਹਦੀ ਪਹਿਲਾਂ ਗੱਲ ਹੋ ਰਹੀ ਸੀ ਰਸ਼ੀਆ ਦੇ ਵਿੱਚ, ਉਦੋਂ ਸਟਾਲਿਨ ਹੁੰਦਾ ਸੀ।
ਕਬਜ਼ਾ ਕਰ। ਹੂੰ
ਸਟਾਲਿਨ ਦੇ ਨਾਲ ਗੱਲ, ਸਟਾਲਿਨ ਕਹਿ ਰਿਹਾ ਸੀ ਇੰਗਲੈਂਡ ਵਾਲਿਆਂ ਨੂੰ ਕਿ ਹਿਟਲਰ ਨੂੰ ਰੋਕੀਏ। ਉਹਨਾਂ ਨੇ ਉਹਦੀ ਗੱਲ ਮੰਨੀ ਨਹੀਂ, ਨਾ ਫਰਾਂਸ ਵਾਲਿਆਂ ਨੇ ਮੰਨੀ। ਅਲਟੀਮੇਟਲੀ ਹਿਟਲਰ ਨੇ ਜਾ ਕੇ ਉਹਦੇ ਨਾਲ ਸਮਝੌਤਾ ਕਰ ਲਿਆ ਸਟਾਲਿਨ ਦੇ ਨਾਲ।
ਹੂੰ
ਉਸ ਦਿਨ ਤਰੀਕ ਹੈਗੀ ਸੀ ਤੇਈ ਅਗਸਤ, ਹੂੰ ਤੇਈ ਅਗਸਤ ਉੱਨੀ ਸੌ ਉਨਤਾਲੀ, ਤੇ ਉਹ ਰਾਤ ਦੇ ਦੋ ਵਜੇ ਜਾ ਕੇ ਉਹ ਉਹਦੇ ਉੱਤੇ ਸਾਈਨ ਹੁੰਦੇ ਸਮਝੌਤੇ ਉੱਤੇ।
ਹੂੰ
ਉਸ ਤੋਂ ਬਾਅਦ ਹੀ ਹਿਟਲਰ ਦਾ ਹੌਸਲਾ ਵੱਧ ਜਾਂਦਾ ਵੀ ਹੁਣ ਰੂਸ ਦੇ ਨਾਲ ਤਾਂ ਮੈਂ ਸ਼ਾਂਤੀ ਹੋ ਗਈ। ਉਹਨੇ ਅਗਲੇ ਦਿਨ ਉਹਨੇ ਜਾ ਕੇ ਸੱਤ ਦਿਨਾਂ ਬਾਅਦ ਪਹਿਲੀ ਸਤੰਬਰ ਨੂੰ ਪੋਲੈਂਡ ਤੇ ਹਮਲਾ ਕਰ ਦਿੱਤਾ। ਸੈਕੰਡ ਵਰਲਡ ਵਾਰ ਸ਼ੁਰੂ ਹੋ ਗਈ।
ਹੂੰ
ਔਰ ਸੈਕੰਡ ਵਰਲਡ ਵਾਰ ਸ਼ੁਰੂ ਕਿਵੇਂ ਹੋਈ? ਆਪਣੇ ਹੀ ਫੌਜੀਆਂ ਨੂੰ ਪੋਲੈਂਡ ਦੇ ਫੌਜੀਆਂ ਦੀਆਂ ਵਰਦੀਆਂ ਪਵਾ ਕੇ ਆਪਣੇ ਹੀ ਮੁਲਕ ਤੇ ਹਮਲਾ ਕਰਵਾਤਾ, ਉਹ ਵੀ ਇੱਕ ਰੇਡੀਓ ਸਟੇਸ਼ਨ ਤੇ ਹਮਲਾ ਕਰਵਾਤਾ, ਤੇ ਉਹ ਕਹਿਣ ਦਾ ਮਤਲਬ ਜੰਗ ਸ਼ੁਰੂ ਹੋ ਗਈ।
ਵਰਦੀਆਂ ਪਵਾ ਕੇ, ਬਿਲਕੁਲ। ਹੂੰ
ਇਸ ਕਰਕੇ ਇਹ ਕਹਿਣ ਦਾ ਮਤਲਬ ਸੀਗਾ ਕਿ ਸਰਕਾਰਾਂ ਉਦੋਂ ਵੀ ਝੂਠ ਬੋਲਦੀਆਂ ਹੁੰਦੀਆਂ। ਇੱਕ ਤੁਹਾਨੂੰ ਹੋਰ ਐਗਜ਼ਾਮਪਲ ਦੱਸਦਾ, ਜਦੋਂ ਅਰਬ ਜੰਗ ਹੋਈ ਆ, ਕਰਨਲ ਨਾਸਰ ਹੁੰਦੇ ਸੀ, ਮਿਸਰ ਦੇ ਰਾਸ਼ਟਰਪਤੀ ਹੁੰਦੇ ਸੀ, ਤੇ ਕਰਨਲ ਸਦਾਤ, ਕਿਉਂਕਿ ਅਨਵਰ ਸਦਾਤ ਉਹ ਵੀ ਉੱਚੇ ਅਹੁਦੇ ਤੇ ਹੁੰਦੇ ਸੀ।
ਹਾਂਜੀ। ਹੂੰ
ਉਹਨਾਂ ਦਿਨਾਂ 'ਚ ਉਹਦੀ ਬਣਦੀ ਨਹੀਂ ਸੀ ਨਾਸਰ ਨਾਲ, ਤੇ ਉਹਨੂੰ ਛੁੱਟੀ ਤੇ ਭੇਜਿਆ ਹੋਇਆ ਸੀ।
ਹੂੰ
ਜਦੋਂ ਛੁੱਟੀ ਤੇ ਭੇਜਿਆ, ਆਪਣੇ ਟੈਲੀਵਿਜ਼ਨ ਤੇ ਖਬਰਾਂ ਸੁਣ ਰਹੇ ਕਰਨਲ ਅਨਵਰ ਸਦਾਤ, ਤੇ ਉਹ ਕਹਿੰਦੇ ਕਿ ਉਹਨੇ ਖਬਰ ਸੁਣੀ, ਕਹਿੰਦਾ ਜੀ ਅਸੀਂ ਇਜ਼ਰਾਈਲ ਦੀਆਂ ਫੌਜਾਂ ਦੇ ਮੂੰਹ ਭੰਨ ਦਿੱਤੇ ਆ, ਹੂੰ ਤੇ ਦੋ ਦਿਨਾਂ ਦੇ ਵਿੱਚ ਅਸੀਂ ਉਹਨਾਂ ਨੂੰ ਪੰਜ ਕਿਲੋਮੀਟਰ ਪਿੱਛੇ ਧੱਕ ਦਿੱਤਾ।
ਹੂੰ
ਜਦੋਂ ਉਹਨੇ ਸੁਣਿਆ ਪੰਜ ਕਿਲੋਮੀਟਰ, ਕਹਿੰਦਾ ਯਾਰ ਆਹ ਕਿਹੜੀ ਲੜਾਈ ਆ, ਅਸੀਂ ਉਹਦੇ ਮੂੰਹ ਭੰਨ ਦਿੱਤੇ ਆ ਤੇ ਨਾਲੇ ਪੰਜ ਕਿਲੋਮੀਟਰ ਪਿੱਛੇ ਧੱਕ ਦਿੱਤਾ।
ਹੂੰ
ਉਹਨੇ ਜਦੀ ਮਿਲਟਰੀ ਦੀ ਵਰਦੀ ਵਰਦੀ ਪਾਈ ਔਰ ਕਰਨਲ ਨਾਸਰ ਦੇ ਦਫ਼ਤਰ 'ਚ ਜਾ ਕੇ ਕਿਹਾ, ਤੇ ਕਹਿੰਦਾ ਯਾਰ ਤੂੰ ਮੈਨੂੰ ਇਹ ਗੱਲ ਦੱਸ ਵੀ ਤੂੰ ਵੀ ਫੌਜੀ ਆ, ਮੈਂ ਵੀ ਫੌਜੀ ਆ, ਇਹ ਕਿਹੜੀ ਲੜਾਈ ਹੈ, ਕਿਹੜੇ ਦੰਦ ਖੱਟੇ ਕਰ ਦਿੱਤੇ ਆ ਇਜ਼ਰਾਈਲ ਦੇ?
ਹਾਂ
ਹੂੰ ਉਹ ਉਹਨੇ ਜਾ ਕੇ ਕਹਿੰਦਾ ਤੂੰ ਬਹਿ ਥੋੜ੍ਹੀ ਦੇਰ। ਉਹ ਬੈਠਾ, ਉਹਨੇ ਜਨ ਕਰਨਲ ਨਾਸਰ ਨੇ ਕਿਹਾ, ਕਹਿੰਦਾ ਯਾਰ ਗੱਲ ਇਹ ਹੈ ਕਿ ਜੰਗ ਤਾਂ ਅਸੀਂ ਹਾਰ ਰਹੇ ਹਾਂ, ਪਰ ਲੋਕਾਂ ਨੂੰ ਕੀ ਦੱਸੀਏ।
ਹਾਂ
ਇਹਦਾ ਮਤਲਬ ਹੈ ਕਿ ਸਰਕਾਰਾਂ ਲੋਕਾਂ ਨੂੰ ਝੂਠ ਬੋਲਦੀਆਂ ਨੇ, ਆਪਣੇ ਆਵਾਮ ਨੂੰ ਝੂਠ ਬੋਲਦੀਆਂ ਨੇ।
ਹੂੰ
ਸਾਡੀ ਸਰਕਾਰ ਦੀਆਂ ਗੱਲਾਂ ਤੇ ਜੇ ਅਸੀਂ ਯਕੀਨ ਕਰ ਲਈਏ, ਇਹੋ ਜਿਹੇ ਝੂਠ ਪਾਕਿਸਤਾਨ ਦੀ ਸਰਕਾਰ ਆਪਣੇ ਆਵਾਮ ਨਾਲ ਬੋਲ ਰਹੀ ਹੋਏਗੀ।
ਹੂੰ
ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਹਰ ਜਿਹੜਾ ਗੈਰਤ, ਹਰ ਜਿਹੜਾ ਸਮਝਦਾਰ ਇਨਸਾਨ ਆ, ਹਰ ਜਿਹੜਾ ਰਹਿਮਦਿਲ ਇਨਸਾਨ ਆ, ਜਿਹਦੇ ਬਾਰੇ ਸ਼ਿਵ ਕੁਮਾਰ ਬਟਾਲਵੀ ਨੇ ਕਿਹਾ ਸੀ, ਸਾਹਿਰ ਲੁਧਿਆਣਵੀ ਨੇ ਕਿਹਾ ਸੀ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਇਹ ਕਹੀਏ ਕਿ ਭਾਈ ਇਹ ਜੰਗਾਂ ਨਹੀਂ ਹੋਣੀਆਂ ਚਾਹੀਦੀਆਂ।
ਲਿਖਿਆ, ਹੂੰ
ਅੱਤਵਾਦ ਦਾ ਮਸਲਾ ਇੱਕ ਜੋ ਮਸਲਾ ਹੈਗਾ, ਅੱਤਵਾਦ ਦਾ ਮਸਲਾ ਦਾ ਹੱਲ ਜੰਗ ਨਹੀਂ ਹੁੰਦੀ ਕਦੀ।
ਹੂੰ
ਅੱਤਵਾਦ ਦੇ ਮਸਲੇ ਦਾ ਹੱਲ ਹੁੰਦੀਆਂ ਜਵਾਬੀ ਕਾਰਵਾਈਆਂ, ਜਿਹੜੀਆਂ ਹੋਰ ਤਰੀਕੇ ਨਾਲ ਹੁੰਦੀਆਂ ਨੇ। ਜੇ ਅਮਰੀਕਾ ਐਬਟਾਬਾਦ ਵਿੱਚ ਆ ਕੇ ਓਸਾਮਾ ਬਿਨ ਲਾਦਨ ਨੂੰ ਮਾਰ ਸਕਦਾ, ਤੇ ਅਮਰੀਕਾ ਨੇ ਪਾਕਿਸਤਾਨ ਦੇ ਉੱਤੇ ਹਮਲਾ ਤੇ ਨਹੀਂ ਕੀਤਾ ਨਾ।
ਹੂੰ ਬਿਲਕੁਲ। ਪਰ ਡਾਕਟਰ ਸਾਹਿਬ, ਤੁਹਾਡੀ ਮੈਂ ਥੋੜ੍ਹੀ ਜਿਹੀ ਗੱਲ ਕੱਟਣੀ ਚਾਹੂੰਗਾ ਵੀ ਜਦੋਂ ਹੁਣ ਜਿਹੜਾ ਮਿਸ਼ਨ ਹੋਇਆ ਆਪਣਾ ਸਿੰਦੂਰ, ਉਸ ਤੋਂ ਬਾਅਦ ਜਿਹੜੇ ਉੱਥੋਂ ਦੇ ਆਤੰਕੀ ਟੈਰਰਿਸਟ ਮਾਰੇ ਗਏ ਨੇ, ਤਾਂ ਅੱਜ ਜਦੋਂ ਉਹਨਾਂ ਨੂੰ ਮਿਸ ਉਹਨਾਂ ਦੇ ਹਿਸਾਬ ਨਾਲ ਸ਼ਰਧਾਂਜਲੀ ਦਿੱਤੀ ਜਾ ਰਹੀ ਸੀ, ਤਾਂ ਉੱਥੇ ਆਰਮੀ ਆਫੀਸਰਸ ਵੀ ਪਹੁੰਚੇ ਹੋਏ ਸੀਗੇ।
ਜੀ।
ਉਹਨੂੰ ਕਿਸ ਤਰੀਕੇ ਨਾਲ ਵੇਖਦੇ ਹੋ ਵੀ ਉਹ ਵੀ ਸਮਰਥਨ ਕਰ ਰਹੇ ਨੇ ਉਹਨਾਂ ਦਾ?
ਦੇਖੋ, ਪਾਕਿਸਤਾਨ ਦੇ ਵਿੱਚ ਇੱਕ ਜਨਰਲ ਜ਼ਿਆਉਲ ਹੱਕ ਦੇ ਸਮੇਂ ਤੋਂ ਇੱਕ ਸਟੇਟ ਪਾਲਿਸੀ ਰਹੀ ਹੈ, ਈਵਨ ਜ਼ੁਲਫਕਾਰ ਅਲੀ ਭੁੱਟੋ ਦੇ ਸਮੇਂ ਤੋਂ ਹੀ, ਕਿਉਂਕਿ ਉਹ ਆਤੰਕਵਾਦੀਆਂ ਨੂੰ ਆਪਣੇ ਸਟੇਟ ਗੈਸਟ ਕਹਿੰਦੇ ਨੇ।
ਹੂੰ ਗੁਲਬਦੀਨ ਹਿਕਮਤ ਯਾਰ ਜਾਂ ਅਹਿਮਦ ਸ਼ਾਹ ਮਸੂਦ ਜਾਂ ਬੁਰਹਾਨੂਦੀਨ ਰਬਾਨੀ ਨੂੰ ਪਨਾਹ ਜ਼ੁਲਫਕਾਰ ਅਲੀ ਭੁੱਟੋ ਨੇ ਦਿੱਤੀ ਸੀ।
ਓਕੇ। ਹੂੰ
ਮੁੜ ਕੇ ਜਦੋਂ ਸਰਕਾਰ ਆ ਜਾਂਦੀ ਹੈ ਜਨਰਲ ਜ਼ਿਆਉਲ ਹੱਕ ਦੀ, ਜ਼ਿਆਉਲ ਹੱਕ ਦੇ ਦੀ ਸਿੱਧੀ ਪਾਲਿਸੀ ਸੀ ਆਤੰਕਵਾਦੀਆਂ ਨਾਲ, ਖਾਸ ਕਰਕੇ ਅਫਗਾਨਿਸਤਾਨ ਵਾਲੇ ਆਤੰਕਵਾਦੀਆਂ ਨਾਲ ਗੱਠਜੋੜ ਕਰਕੇ ਚੱਲਣਾ।
ਹੂੰ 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 ਹੂੰ
ਹੂੰ ਤੇ ਇਸ ਕਰਕੇ ਉਹਨਾਂ ਦੀ ਪਾਲਿਸੀ ਰਹੀ ਹੈ। ਹੈਂ ਹੁਣ ਜੇ ਇਸੇ ਪੈਮਾਨੇ ਤੇ ਅਸੀਂ ਸਟੇਟ ਦੀ ਗੱਲ ਕਰੀਏ, ਹੂੰ ਹੁਣ ਸਾਡੀ ਸਰਕਾਰ ਨੇ ਵੀ ਇੱਕ ਸਮੇਂ ਦੇ ਵਿੱਚ ਬੰਗਲਾਦੇਸ਼ ਦੇ ਵਿੱਚ ਜੋ ਸੀਗੇ ਉੱਥੋਂ ਦੇ ਮੁਕਤੀ ਵਾਹਿਨੀ ਦੇ ਲੋਕ, ਅਸੀਂ ਉਹਨਾਂ ਦੀ ਮਦਦ ਕੀਤੀ। ਈਵਨ ਜਦੋਂ ਐਲ ਟੀ ਟੀ ਦੇ ਲੋਕ ਸੀਗੇ, ਉਹਨਾਂ ਦੀ ਵੀ ਸਾਡੀ ਸਰਕਾਰ ਨੇ ਮਦਦ ਕੀਤੀ।
ਹੂੰ
ਇਹ ਸਰਕਾਰਾਂ ਇਹੋ ਜਿਹੇ ਗੰਦੇ ਖੇਲ ਸਾਰੀਆਂ ਹੀ ਬੰਦ ਕਰਨ। ਕੋਈ ਇੱਕ ਸਰਕਾਰ ਨਹੀਂ ਹੈ, ਕਿਸੇ ਦੇ ਕੋਈ ਦੁੱਧ ਦੀ ਧੁਲੀ ਨਹੀਂ ਹੈ। ਅਮਰੀਕਾ ਦਾ ਕੋਈ ਇਤਿਹਾਸ ਚੰਗਾ ਨਹੀਂ ਹੈ। I S I ਨੂੰ I S I S ਨੂੰ ਕਿਹਨੇ ਪੈਦਾ ਕੀਤਾ? ਅਮਰੀਕਾ ਨੇ।
ਅਮਰੀਕਾ ਨੇ, ਬਿਲਕੁਲ।
ਓਸਾਮਾ ਬਿਨ ਲਾਦਨ ਨੂੰ ਕਿਹਨੇ ਪੈਦਾ ਕੀਤਾ?
ਅਮਰੀਕਾ।
ਅਮਰੀਕਾ ਨੇ। ਇੱਦਾਂ ਹੀ ਰਸੀਆ, ਰਸੀਆ ਦਾ ਵੀ ਕੋਈ ਇਤਿਹਾਸ ਬਹੁਤ ਵਧੀਆ ਨਹੀਂ ਹੈ।
ਹੂੰ
ਇਸ ਕਰਕੇ ਇਹ ਸਰਕਾਰਾਂ ਜਿਹੜੀਆਂ ਨੇ ਸਭ ਤੋਂ ਪਹਿਲਾਂ ਤੇ ਅੰਤ ਅੰਤ ਆਤੰਕਵਾਦੀਆਂ ਨੂੰ ਸਪਾਂਸਰ ਕਰਨਾ ਬੰਦ ਕਰਨ।
ਬੰਦ।
ਸਾਡੀ ਸਰਕਾਰ ਵੀ ਬੰਦ ਕਰੇ, ਪਾਕਿਸਤਾਨ ਦੀ ਸਰਕਾਰ ਵੀ ਬੰਦ ਕਰੇ। ਇਹਨਾਂ ਦਾ ਕੋਈ ਮਾਈ ਬਾਪ ਨਹੀਂ ਹੈ, ਇਹਨਾਂ ਦਾ ਕੋਈ ਗੁਰੂ ਪੀਰ ਨਹੀਂ ਹੈ, ਇਹਨਾਂ ਦਾ ਕੋਈ ਅਸੂਲ ਨਹੀਂ ਹੈਗਾ ਸਰਕਾਰਾਂ ਦਾ।
ਹੂੰ
ਹੁਣ ਇੱਕ ਹਾਮਿਦ ਗੁਲ ਨਾਂ ਦਾ ਬੜਾ ਬਦਨਾਮ ਆਦਮੀ ਹੋਇਆ ਜੋ I S I the chief ਰਿਹਾ, ਔਰ ਅਫਗਾਨਿਸਤਾਨ ਦੇ ਵਿੱਚ ਜੋ ਖੂਨ ਖਰਾਬਾ ਹੋਇਆ ਉਹ ਸਾਰਾ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਹਾਮਿਦ ਗੁਲ ਦੇ ਦਿਮਾਗ ਦੇ ਅੰਦਰ ਚੱਲਦਾ ਸੀ, ਦਿਮਾਗ ਦੇ ਅੰਦਰ ਚੱਲਦਾ ਸੀ।
ਬਿਲਕੁਲ। ਹੂੰ
ਔਰ ਅਮਰੀਕਾ ਦੇ ਵਿੱਚ ਉਦੋਂ ਸਰਕਾਰ ਕਿਹਦੀ ਸੀ? ਰੋਨਾਲਡ ਰੀਗਨ ਦੀ।
ਹੂੰ
ਰੋਨਾਲਡ ਰੀਗਨ ਦੀ ਸਰਕਾਰ ਦੁਨੀਆ ਤੇ ਇੱਕ ਹੀ ਬੰਦੇ ਤੇ ਕਹਿੰਦੇ ਸੀ ਭਰੋਸਾ ਕਰਦੀ ਹੁੰਦੀ ਸੀ, ਉਹ ਸੀ ਹਾਮਿਦ ਗੁਲ। ਹਾਮਿਦ ਗੁਲ ਕੌਣ ਸੀ? I S I ਦਾ ਮੁਖੀਆ ਹੈ।
ਹਾਂ, ਬਿਲਕੁਲ।
ਤੇ ਜਦੋਂ ਐਡੀਆਂ ਵੱਡੀਆਂ ਸਰਕਾਰਾਂ ਅੱਤਵਾਦੀਆਂ ਦੇ ਨਾਲ ਹੱਥ ਨਾਲ ਹੱਥ ਜੋੜ ਕੇ ਮਿਲਾ ਕੇ ਚੱਲਦੀਆਂ ਨੇ, ਜਿਹੜਾ ਸੀਗਾ ਇਹ ਅਬੂ ਬਲ ਬਕਰ ਅਲ ਬਗਦਾਦੀ, ਇਹ ਜੇਲ੍ਹ ਚੋਂ ਕਿਹਨੇ ਕੱਢਿਆ ਸੀ ਬਾਹਰ?
ਹੂੰ
ਅਮਰੀਕਾ ਨੇ।
ਅਮਰੀਕਾ, ਅਮਰੀਕਾ ਨੇ।
ਪਾਲਿਆ ਕਿਹਨੇ ਸੀ? ਅਮਰੀਕਾ ਨੇ। ਉਹਨੂੰ ਹਥਿਆਰ ਕਿਹਨੇ ਦਿੱਤੇ? ਅਮਰੀਕਾ ਨੇ। ਟ੍ਰੇਨਿੰਗ ਕਿਹਨੇ ਦਿੱਤੀ? ਯੂ ਐਨ ਓ 'ਚ ਉਹਦਾ ਬਚਾਅ ਕਿਹਨੇ ਕੀਤਾ? ਅਮਰੀਕਾ ਨੇ। ਮੁੜ ਕੇ ਅਮਰੀਕਾ ਨੂੰ ਹੀ ਪੈ ਨਿਕਲਿਆ। ਉਹ ਕਹਿਣ ਦਾ ਮਤਲਬ ਇਹ ਸੀਗਾ ਕਿ ਸਰਕਾਰਾਂ ਸਟੇਟ ਜਿਹੜੀਆਂ ਆਤੰਕਵਾਦੀਆਂ ਨੂੰ ਸਪਾਂਸਰ ਕਰਨਾ ਬੰਦ ਕਰਨ, ਤੇ ਇਸ ਕਰਕੇ ਇਹ ਕਿਸੇ ਵੀ ਸਰਕਾਰ ਦੇ ਹੈ ਨਹੀਂ।
ਹੂੰ ਬਿਲਕੁਲ।
ਹੂੰ ਅਸੀਂ ਕਹਿੰਦੇ ਆ ਕਿ ਸਾਡੇ ਮੁਲਕ 'ਚ ਪਾਕਿਸਤਾਨ ਆਤੰਕਵਾਦ ਨੂੰ ਫੈਲਾਉਂਦਾ, ਪਾਕਿਸਤਾਨ ਵਾਲੇ ਕਹਿੰਦੇ ਆ ਕਿ ਸਾਡੇ ਬਲੋਚਾਂ ਨੂੰ ਸਹਿ ਇੰਡੀਆ ਦਿੰਦਾ।
ਹੂੰ ਹੂੰ
ਹੂੰ ਕਹਿਣ ਦਾ ਮਤਲਬ ਯਾਰ ਤੁਸੀਂ ਸਮਝਦਾਰ ਕੌਣ ਹੋਇਆ? ਸਰਕਾਰਾਂ। ਲੋਕੀ ਤਾਂ ਵਿਚਾਰੇ ਉੱਧਰ ਵੀ ਮਾਰੇ ਜਾ ਰਹੇ, ਲੋਕੀ ਤਾਂ ਇੱਧਰ ਵੀ ਮਾਰੇ ਜਾ ਰਹੇ।
ਇੱਧਰ ਹੀ ਮਾਰਿਆ।
ਲੋਕਾਂ ਦਾ ਤੇ ਲੋਕਾਂ ਦਾ ਤੇ ਹੈ ਹੀ ਨਹੀਂ ਹੈ। ਬਾਕੀ ਜੇ ਕੋਈ ਚੰਗੀ ਗੱਲ ਕਰਦਾ, ਜਿਵੇਂ ਰਕੇਸ਼ ਟਿਕੈਤ ਨੇ ਕੀਤੀ ਕਿ ਭਾਈ ਤੁਸੀਂ ਪਾਣੀ ਰੋਕਿਆ ਉਹਨਾਂ ਦਾ, ਉਹ ਵੀ ਕਿਸਾਨ ਨੇ, ਉਹ ਵੀ ਵਿਚਾਰੇ ਸਾਡੇ ਵਾਂਗ ਹੀ ਭੁੱਖੇ ਮਰਦੇ ਨੇ, ਤੇ ਕਹਿੰਦੇ ਉਹਨੂੰ ਵਿਚਾਰੇ ਨੂੰ ਸਟੇਜ ਦੇ ਉੱਤੋਂ ਹੀ ਕਿਸੇ ਨੇ ਉਹ ਛਿੱਤਰ ਪਰੇਡ ਕਰ ਦਿੱਤੀ ਉਹਦੀ।
ਹੂੰ ਹਾਂ।
ਜੋ ਬੰਦੇ ਚੰਗੀਆਂ ਗੱਲਾਂ ਕਰਦੇ ਨੇ, ਚਾਹੇ ਉਹ ਰਕੇਸ਼ ਟਿਕੈਤ ਹੋਵੇ ਚਾਹੇ ਹੋਰ ਲੋਕ ਹੋਣ, ਸਾਨੂੰ ਸਾਰਿਆਂ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈ ਕਿ ਜੰਗ ਜਿਹੜੀ ਹੈ ਨਹੀਂ ਹੋਣੀ ਚਾਹੀਦੀ।
ਪਾਣੀ ਦੀ ਜੇ ਗੱਲ ਛਿੜੀ ਹੈ ਤੇ ਹੁਣ ਪਾਣੀ ਦੇ ਉੱਤੇ ਵੀ ਥੋੜ੍ਹਾ ਜਿਹਾ ਚਰਚਾ ਕਰ ਲੈਂਦੇ ਆ ਵੀ ਪਾਣੀ ਜੇ ਬੰਦ ਕੀਤਾ ਤਾਂ ਕਹਿੰਦੇ ਮੀਨਸ ਜਿਹੜੀਆਂ ਆਪਣੇ ਸੰਧੀਆਂ ਹੋਈਆਂ ਹੋਈਆਂ ਸੀ ਪਹਿਲਾਂ, ਜਿਸ ਜੋ ਵੀ ਆਪਣੇ ਟਰਮ ਐਂਡ ਕੰਡੀਸ਼ਨ ਹੋਈਆਂ ਹੋਈਆਂ ਨੇ, ਉਹ 'ਚ ਇਹੀ ਸੀਗਾ ਕਿ ਜੇਕਰ ਪਾਕਿਸਤਾਨ ਸਾਨੂੰ ਮਿਸ ਅਟੈਕ ਕਰਦਾ ਸਾਡੇ ਉੱਤੇ ਤਾਂ ਅਸੀਂ ਪਾਣੀ ਜਿਹੜਾ ਬੰਦ ਕਰ ਦਿਆਂਗੇ।
ਹੂੰ ਹੂੰ ਹੂੰ
ਤਾਂ ਉਹਦੇ ਬਾਰੇ ਕੀ ਵਿਚਾਰ ਤੁਹਾਡੇ ਕਿ ਜੋ ਆ ਸਟੈਪ ਲਿਆ ਗਿਆ, ਇੰਸਟੈਂਟ ਸਟੈਪ ਲਿਆ ਗਿਆ, ਸਹੀ ਲਿਆ ਗਿਆ?
ਪਹਿਲੀ ਗੱਲ ਤੇ ਇਹ ਆ, ਇੰਨਾ ਪਾਣੀ ਰੋਕ ਕੇ ਅਸੀਂ ਪਾਣੀ 'ਚ ਡੁੱਬਣਾ, ਪਾਣੀ ਦਾ ਕਰਾਂਗੇ ਕੀ ਅਸੀਂ?
ਹੂੰ ਹੂੰ
ਦੂਜਾ ਗੱਲ ਇਹ ਹੁੰਦੀ ਹੈ ਕਿ ਪਾਣੀ ਦੇ ਉੱਤੇ ਕਾਨੂੰਨ ਬਣਾਉਣ ਦਾ ਜਾਂ ਫੈਸਲਾ ਕਰਨ ਦਾ ਹੱਕ ਦੁਨੀਆ ਦੀ ਕਿਸੇ ਵੀ ਸਰਕਾਰ ਕੋਲ ਨਹੀਂ ਹੈਗਾ।
ਬਿਲਕੁਲ।
ਕੋਈ ਸਰਕਾਰ ਆਪਣੇ ਮੁਲਕ ਵਿੱਚ ਵੀ ਪਾਣੀਆਂ ਦੇ ਮਸਲੇ ਤੇ ਕਾਨੂੰਨ ਨਹੀਂ ਬਣਾ ਸਕਦੀ। ਰਿਪੇਰੀਅਨ ਲਾ ਹੁੰਦੇ ਨਹੀਂ, ਦੁਨੀਆ ਦੇ ਕਿਸੇ ਮੁਲਕ 'ਚ ਨਹੀਂ ਹੁੰਦੇ।
ਹੂੰ
ਰਿਪੇਰੀਅਨ ਪ੍ਰਿੰਸੀਪਲ ਹੁੰਦੇ ਨੇ, ਔਰ ਰਿਪੇਰੀਅਨ ਪ੍ਰਿੰਸੀਪਲ ਦੀ ਜੋ ਕਸਟੋਡੀਅਨ ਹੈ ਉਹ ਯੂਐਨਓ ਹੈ, ਉਹ ਯੂਐਨਓ ਹੈ।
ਹੂੰ ਹੂੰ
ਔਰ ਇਸ ਕਰਕੇ ਪਾਣੀਆਂ ਦੇ ਮਸਲੇ ਤੇ ਫੈਸਲਾ ਲੈਣ ਵਾਸਤੇ ਇੰਟਰਨੈਸ਼ਨਲ ਟ੍ਰਿਬਿਊਨਲ ਬਣੇ ਹੋਏ ਨੇ ਔਰ ਯੂਐਨਓ ਦੀ ਬਾਡੀ ਹੈ, ਉਹ ਨਿਗਰਾਨੀ ਕਰਦੀ ਹੈ। ਉਹ ਫੈਸਲੇ ਯੂਐਨਓ ਨੂੰ ਲੈਣ ਦਾ ਹੱਕ ਹੈ, ਕਿਉਂਕਿ ਦੁਨੀਆ ਤੇ ਇਕੱਲੇ ਇੰਡੀਆ ਪਾਕਿਸਤਾਨ ਦਾ ਹੀ ਪਾਣੀ ਦਾ ਮਸਲਾ ਨਹੀਂ ਹੈਗਾ, ਇਹ ਮਸਲਾ ਮਿਸਰ ਦਾ ਵੀ ਆ, ਸੁਡਾਨ ਦਾ ਵੀ ਆ, ਇਥੀਓਪੀਆ ਦਾ ਵੀ ਆ, ਬ੍ਰਾਜ਼ੀਲ ਦਾ ਵੀ ਆ, ਅਰਜਨਟੀਨਾ ਦਾ ਵੀ ਆ, ਪਤਾ ਨਹੀਂ ਕਿਹੜੇ ਕਿਹੜੇ ਮੁਲਕਾਂ ਦੇ ਸਿੰਗ ਫਸੇ ਹੋਏ ਨੇ।
ਹੂੰ ਹਰੇਕ ਪਾਸੇ ਹੀ ਹੈ।
ਯੂਰਪ ਦੇ ਵਿੱਚ ਵੋਲਗਾ ਨਦੀ ਕਿੰਨੇ ਮੁਲਕਾਂ ਤੋਂ ਲੰਘ ਜਾਂਦੀ ਹੈ, ਹੂੰ ਮਤਲਬ ਕਿੰਨੀਆਂ ਨਦੀਆਂ ਨੇ।
ਹੂੰ
ਈਵਨ ਜਿਹੜੀ ਬ੍ਰਹਮਪੁੱਤਰ ਨਦੀ ਅਸੀਂ ਅਸੀਂ ਕਹਿੰਦੇ ਆ, ਉਹ ਚਾਈਨਾ ਚੋਂ ਲੰਘ ਕੇ ਆਉਂਦੀ ਹੈ।
ਬਿਲਕੁਲ।
ਕੱਲ੍ਹ ਨੂੰ ਚਾਈਨਾ ਨੇ ਰੋਕ ਲਿਆ ਤੇ ਫਿਰ ਚਾਈਨਾ ਕੋਲ ਤੇ ਟੈਕਨੋਲੋਜੀ ਵੀ ਬਹੁਤ ਹੈ।
ਹੂੰ ਬਿਲਕੁਲ।
ਹੂੰ ਤੇ ਉਹ ਕਹਿਣ ਦਾ ਮਤਲਬ ਇਹ ਹੈ ਕਿ ਅਸੀਂ ਪਾਣੀਆਂ ਦੇ ਮਸਲੇ ਨੂੰ ਨਾ ਛੇੜੀਏ, ਇਹ ਬੜਾ ਵਿਸਫੋਟਕ ਮਸਲਾ ਹੈ। ਹੈਂ ਪਾਣੀਆਂ ਤੁਸੀਂ ਇੱਕ ਦਾ ਪਾਣੀ ਰੋਕੋਗੇ, ਤੁਹਾਡਾ ਕਿਸੇ ਹੋਰ ਨੇ ਰੋਕ ਲੈਣਾ, ਫਿਰ ਕਿੱਧਰ ਜਾਓਗੇ?
ਹੂੰ
ਹੂੰ ਇਸ ਕਰਕੇ ਪਾਣੀ ਰੋਕਣੇ, ਕਿਉਂਕਿ ਪਾਣੀ ਰਿਪੇਰੀਅਨ ਪ੍ਰਿੰਸੀਪਲ ਦੇ ਮੁਤਾਬਕ ਹੀ ਪਾਣੀਆਂ ਦੇ ਮਸਲੇ ਦੇ ਹੱਲ ਹੋਣੇ ਚਾਹੀਦੇ ਨੇ। ਅਤੇ ਕਿਸੇ ਵੀ ਦੇਸ਼ ਦੀ ਸਰਕਾਰ ਕੋਲ ਰਿਪੇਰੀਅਨ ਲਾ ਨਹੀਂ ਹੈਗੇ, ਇਹ ਫੈਕਟ ਹੈ।
ਹੂੰ
ਹੂੰ ਰਿਪੇਰੀਅਨ ਲਾ ਨਹੀਂ ਹੈਗੇ, ਰਿਪੇਰੀਅਨ ਪ੍ਰਿੰਸੀਪਲ ਹੀ ਨੇ, ਔਰ ਉਹਨਾਂ ਦਾ ਕਸਟੋਡੀਅਨ ਯੂਐਨਓ।
ਪ੍ਰਿੰਸੀਪਲ, ਬਿਲਕੁਲ। ਯੂਐਨਓ।
ਇਸ ਕਰਕੇ ਪਾਣੀਆਂ ਦਾ ਮਸਲਾ ਯੂਐਨਓ ਨੂੰ ਹੀ ਦੇਖਣ ਦਿਓ, ਤੁਸੀਂ ਨਾ ਆਓ ਵਿੱਚ।
ਹੂੰ
ਹੁਣ ਤੁਸੀਂ ਬੜੀ ਗੱਲ ਹੈ ਤੇ ਨੀਲ ਨਦੀ ਦੇ ਬਾਰੇ ਸੋਚ ਲਓ, ਇਥੋਪੀਆ ਕੋ ਸਿੱਖ ਲਓ ਕੁਛ, ਨਾਈਜੀਰੀਆ ਕੋ ਸਿੱਖ ਲਓ ਕੁਛ, ਕੇਨੀਆ ਕੋ ਸਿੱਖ ਲਓ ਕੁਛ।
ਹੂੰ ਹੂੰ
ਹੂੰ ਤੇ ਇਸ ਕਰਕੇ ਇਹ ਹੈ ਕਿ ਇੰਟਰਨੈਸ਼ਨਲ ਮਸਲਾ ਹੈ, ਇਹਨੂੰ ਆਪਣੇ ਮੁਲਕ ਦੇ ਤੌਰ ਤੇ ਹੈਂਡਲ ਨਹੀਂ ਕਰ ਸਕਦੇ।
ਕੀ ਮੈਸੇਜ ਜਿਹੜਾ ਕੀ ਹੈ ਲੋਕਾਂ ਨੂੰ ਦੇਣਾ ਚਾਹੋਗੇ ਵੀ ਜਿਹੜੇ ਹਾਲੇ ਵੀ ਥੋੜ੍ਹੇ ਬਹੁਤੇ ਭਟਕੇ ਹੋਏ ਨੇ, ਕਿਉਂਕਿ ਜੇਕਰ ਜੰਗ ਲੱਗਦੀ ਹੈ ਤਾਂ ਸਭ ਤੋਂ ਵੱਧ ਨੁਕਸਾਨ ਆਮ ਜਨਤਾ ਨੂੰ ਹੀ ਹੋਏਗਾ। ਕਿ ਆਪਾਂ ਫੋਟੋਆਂ ਵੀ ਦੇਖਦੇ ਹਾਂ ਜਾਂ ਕੁਝ ਵੀ ਦੇਖਦੇ ਹਾਂ, ਉਹ 'ਚ ਦਰਸਾਇਆ ਜਾਂਦਾ ਕਿ ਮਰਦਾ ਇੱਕ ਆਮ ਬੰਦਾ ਪਿਆ, ਜਿਹੜੀਆਂ ਸਰਕਾਰਾਂ ਨੇ ਉਹ ਆਪਣੇ ਏਸੀ ਵਾਲੇ ਕਮਰੇ 'ਚ ਬਹਿ ਕੇ ਉਸੇ ਤਰੀਕੇ ਨਾਲ ਰਾਜਨੀਤੀ ਕਰਦੀਆਂ ਨੇ।
ਦੋ ਨੁਕਤੇ ਹੈ।
ਹੂੰ
ਪਹਿਲੀ ਗੱਲ ਤੇ ਆਤੰਕਵਾਦ ਬਹੁਤ ਮਾੜੀ ਚੀਜ਼ ਹੈ।
ਹੂੰ
ਜਿਹੜੇ ਆਤੰਕਵਾਦੀ ਨੇ, ਪਹਿਲਾਂ ਤਾਂ ਇਹ ਪਤਾ ਕਰੋ ਕਿ ਆਤੰਕਵਾਦੀਆਂ ਨੂੰ ਫੰਡਿੰਗ ਕੌਣ ਕਰਦਾ, ਔਰ ਸਾਰੀ ਦੁਨੀਆ ਦੇ ਲੋਕਾਂ ਨੂੰ ਪਤਾ ਹੈ ਆਤੰਕਵਾਦੀਆਂ ਨੂੰ ਫੰਡਿੰਗ ਕਿੱਥੋਂ ਆਉਂਦੀ ਹੈ।
ਹੂੰ ਬਿਲਕੁਲ।
ਉਸ ਮੁਲਕ ਦਾ ਨਾਂ ਲੈਣ ਦੀ ਔਕਾਤ ਨਹੀਂ ਹੈ ਕਿਸੇ ਕੋਲ।
ਹੂੰ
ਹੂੰ ਔਰ ਉਹਨਾਂ ਅੱਤਵਾਦੀਆਂ ਨੂੰ ਇੰਟਰਨੈਸ਼ਨਲ ਸਪੋਰਟ ਕੌਣ ਕਰਦਾ? ਅਮਰੀਕਾ।
ਹੂੰ
ਹੂੰ ਉਹ ਸਾਰਾ ਹੀ ਆਤੰਕਵਾਦ ਦੋ ਮੁਲਕਾਂ ਦਾ ਪਾਲਿਆ ਹੋਇਆ, ਇੱਕ ਅਮਰੀਕਾ ਦਾ, ਇੱਕ ਸਾਊਦੀ ਅਰਬੀਆ ਦਾ।
ਸਾਊਦੀ ਅਰਬ।
ਫੰਡਿੰਗ ਸਾਊਦੀ ਅਰਬੀਆ ਕਰਦਾ, ਟ੍ਰੇਨਿੰਗ ਅਮਰੀਕਾ ਦਿੰਦਾ, ਹਥਿਆਰ ਅਮਰੀਕਾ ਦਿੰਦਾ, ਔਰ ਸਾਰੀ ਦੁਨੀਆ ਦੇ ਇਹ ਫਿਰ ਸੱਚੇ, ਕੋਈ ਉਹਨਾਂ ਦਾ ਨਾਂ ਨਹੀਂ ਲੈਂਦਾ।
ਹੂੰ
ਜੇ ਕਰਨਾ ਤੇ ਕਹਿੰਦੇ ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਮਾਰੋ।
ਬਿਲਕੁਲ।
ਆਤੰਕਵਾਦ ਨਾਲ ਲੜਨਾ ਤੇ ਇਹ ਚੀਜ਼ਾਂ ਨੂੰ ਐਕਸਪੋਜ਼ ਕਰੋ ਕਿ ਅੱਤਵਾਦੀਆਂ ਨੂੰ ਪੈਸਾ ਕੌਣ ਦਿੰਦਾ, ਟ੍ਰੇਨਿੰਗ ਕੌਣ ਦਿੰਦਾ, ਪਾਲਦਾ ਕੌਣ ਆ।
ਹੂੰ
ਫਿਰ ਏਜੰਸੀਆਂ ਦਾ ਖੇਡ ਸ਼ੁਰੂ ਹੋ ਜਾਂਦਾ। ਏਜੰਸੀਆਂ ਦੁਨੀਆ ਤੇ ਇੱਕ ਤੋਂ ਇੱਕ ਬਦਨਾਮ ਨੇ, ਚਾਹੇ ਉਹ ਮਸਾਦ ਹੋਏ, ਚਾਹੇ ਉਹ ਸੀ ਆਈ ਏ ਹੋਏ, ਚਾਹੇ ਉਹ ਐਮ ਆਈ ਸਿਕਸ ਹੋਏ, ਚਾਹੇ ਉਹ ਸਾਡੀ ਆਈ ਬੀ ਹੋਏ, ਚਾਹੇ ਉਹ ਪਾਕਿਸਤਾਨ ਦੀ I S I ਹੋਏ, ਕਿਸੇ ਦੇ ਵੀ ਹੱਥ ਜਿਹੜੇ ਆ ਨਾ, ਮਤਲਬ ਖੂਨ ਨਾਲ ਹੀ ਲਿਬੜੇ ਹੋਏ ਨੇ ਸਾਰਿਆਂ ਦੇ, ਸੱਚਾ ਨਹੀਂ ਹੈਗਾ।
ਬਿਲਕੁਲ। ਹਾਂ ਹੂੰ I S I, ਬਿਲਕੁਲ। ਹੂੰ ਕੋਈ ਸੱਚਾ ਨਹੀਂ ਹੈਗਾ।
ਇਸ ਕਰਕੇ ਇਹ ਗੰਦੇ ਖੇਲ ਸਰਕਾਰਾਂ ਬੰਦ ਕਰਨ। ਤੇ ਦੂਜੀ ਗੱਲ ਇਹ ਹੈਗੀ ਆ ਕਿ ਲੋਕਾਂ ਇਹ ਇਹ ਹੋਣਾ ਚਾਹੀਦਾ ਕਿ ਆਤੰਕਵਾਦ ਨੂੰ ਬੰਦ ਕਰੋ। ਦੂਜੀ ਗੱਲ ਇਹ ਹੈਗੀ ਆ ਕਿ ਜੰਗਾਂ ਜਿਹੜੀਆਂ ਨੇ, ਜੰਗਾਂ ਨਹੀਂ ਹੋਣੀਆਂ ਚਾਹੀਦੀਆਂ।
ਹੂੰ
ਜੰਗਾਂ ਅਗਰ ਅੱਤਵਾਦ ਦਾ ਸਹਾਰਾ ਲੈ ਕੇ ਹੁੰਦੀਆਂ ਹੁੰਦੀਆਂ ਨੇ, ਤੇ ਅੱਤਵਾਦ ਦਾ ਸਹਾਰਾ ਲੈ ਕੇ ਤੇ ਪਹਿਲੀ ਸੰਸਾਰ ਜੰਗ ਵੀ ਹੋਈ ਸੀ, ਔਰ ਸੰਸਾਰ ਜੰਗ ਦੇ ਕੀ ਨਤੀਜੇ ਨਿਕਲੇ ਸੀ, ਕਿੰਨੀਆਂ ਤਬਾਹੀਆਂ ਹੋਈਆਂ ਸੀ, ਮੁਲਕਾਂ ਦੇ ਮੁਲਕ ਤਬਾਹ ਹੋ ਗਏ ਸੀ।
ਹੂੰ
ਇਸ ਕਰਕੇ ਇਹ ਆ ਕਿ ਇਹਨਾਂ ਮਸਲਿਆਂ ਨੂੰ ਉਸ ਤਰੀਕੇ ਨਾਲ ਹੱਲ ਕੀਤਾ ਜਾਏ, ਆਪੋ 'ਚ ਮਿਲ ਬੈਠ ਕੇ ਹੱਲ ਕੀਤਾ ਜਾਏ। ਯੂ ਐਨ ਓ ਕਾਹਦੇ ਲਈ ਬਣੀ ਹੈ?
ਹੂੰ
ਅਗਰ ਯੂ ਐਨ ਓ ਨੇ ਕੰਮ ਹੀ ਨਹੀਂ ਕਰਨਾ, ਹੂੰ ਤੁਹਾਨੂੰ ਯਾਦ ਹੋਏਗਾ ਜਦੋਂ ਰਾਸ਼ਟਰਪਤੀ ਨਜੀਬੁੱਦੌਲਾ ਅਫਗਾਨਿਸਤਾਨ 'ਚ ਫਸ ਗਏ ਸੀ, ਯੂ ਐਨ ਓ ਦੇ ਦਫ਼ਤਰ 'ਚ ਫਸ ਗਏ ਸੀ, ਤੇ ਜਿਹੜੇ ਯੂ ਐਨ ਓ ਦੇ ਜਨਰਲ ਸੈਕਟਰੀ ਸੀਗੇ ਬੁਤਰਸ ਬੁਤਰਸ ਗਾਲੀ, ਉਹ ਸਾਰੇ ਕੰਮ ਛੱਡ ਕੇ ਦਿੱਲੀ ਆ ਗਏ ਸੀ।
ਹੂੰ ਅਫਗਾਨਿਸਤਾਨ, ਬਿਲਕੁਲ। ਹੂੰ ਹੂੰ
ਨਰਸਿਮਹਾ ਰਾਓ ਨੂੰ ਆ ਕੇ ਮਿਲੇ ਸੀ, ਕਹਿੰਦੇ ਯਾਰ ਕਿਸੇ ਤਰ੍ਹਾਂ ਉਹਨੂੰ ਉੱਥੋਂ ਕਢਾਓ। ਔਰ ਹਿੰਦੁਸਤਾਨ ਦੀ ਸਰਕਾਰ ਨੇ ਨਜੀਬੁੱਦੌਲਾ ਨੂੰ ਉੱਥੋਂ ਕਢਾਉਣ ਦਾ ਪੂਰਾ ਬੰਦੋਬਸਤ ਵੀ ਕਰ ਲਿਆ ਸੀ, ਆਪਣਾ ਜਹਾਜ਼ ਵੀ ਭੇਜਿਆ ਸੀ।
ਹੂੰ
ਉਹ ਵੱਖਰੀ ਗੱਲ ਆ ਕਿ ਉਹਦੇ ਵਿਚਾਰੇ ਦੀ ਕਿਸਮਤ ਜਵਾਬ ਦੇ ਗਈ ਕਿ ਉਹ ਉੱਥੋਂ ਨਹੀਂ ਨਿਕਲ ਸਕਿਆ ਨਜੀਬੁੱਦੌਲਾ।
ਹੂੰ
ਕਹਿਣ ਦਾ ਮਤਲਬ ਇਹ ਹੈ ਕਿ ਦੁਨੀਆ ਤੇ ਜਿਹੜੇ ਚੰਗੇ ਲੋਕ ਨੇ, ਚਾਹੇ ਉਹ ਬੁਤਰਸ ਬੁਤਰਸ ਗਾਲੀ ਹੋਵੇ, ਚਾਹੇ ਨਰਸਿਮਹਾ ਰਾਓ ਹੋਏ ਰਾਏ ਰਾਓ ਹੋਣ, ਜਾਂ ਦੁਨੀਆ ਦੇ ਚੰਗੇ ਲੋਕ ਜਿਹੜੇ ਉਦੋਂ ਵੀ ਹੁੰਦੇ ਸੀ, ਅੱਜ ਵੀ ਹੁੰਦੇ ਆ।
ਰਾਓ ਹੁਣ। ਹੂੰ
ਇਸ ਕਰਕੇ ਇਹਨਾਂ ਲੋਕਾਂ ਨੂੰ ਰਲ ਕੇ ਨਤੀਜੇ ਕੱਢਣੇ ਚਾਹੀਦੇ ਨੇ, ਚੰਗੀਆਂ ਗੱਲਾਂ ਕਰਨੀਆਂ ਚਾਹੀਦੀਆਂ ਨੇ, ਕਿਉਂਕਿ ਜੰਗਾਂ ਹੁੰਦੀਆਂ ਨੇ ਮੈਦਾਨ ਵਿੱਚ, ਫੌਜੀ ਮਰਦੇ ਨੇ, ਫੌਜੀ ਕਿਸੇ ਦੇ ਪੁੱਤ ਨੇ, ਕਿਸੇ ਦੇ ਭਰਾ ਨੇ, ਕਿਸੇ ਦੇ ਪਤੀ ਨੇ, ਬੱਚਿਆਂ ਦੇ ਬਾਪ ਨੇ।
ਹੂੰ ਬਿਲਕੁਲ, ਭਰਾ, ਬਿਲਕੁਲ। ਹੂੰ
ਉਹਨਾਂ ਬੱਚਿਆਂ ਦੇ ਸਿਰਾਂ ਤੋਂ ਸਾਏ ਉੱਠ ਜਾਣੇ ਆ। ਤੁਸੀਂ ਉਹਨਾਂ ਨੂੰ ਕਰੋੜਾਂ ਰੁਪਈਏ ਦੇ ਦਿਓ, ਉਹ ਬੱਚਿਆਂ ਨੂੰ ਬਾਪ ਨਹੀਂ ਮਿਲਣੇ, ਉਹਨਾਂ ਭੈਣਾਂ ਨੂੰ ਭਰਾ ਨਹੀਂ ਮਿਲਣੇ, ਉਹਨਾਂ ਨੂੰ ਮਾਵਾਂ ਨੂੰ ਪੁੱਤ ਨਹੀਂ ਮਿਲਣੇ।
ਬਿਲਕੁਲ। ਮਾਂ ਮਾਵਾਂ ਨੂੰ ਪੁੱਤ ਨਹੀਂ।
ਇਸ ਕਰਕੇ ਇਹ ਹੈ ਕਿ ਉਹਨਾਂ ਨੂੰ ਭੇਡ ਬੱਕਰੀਆਂ ਨਾ ਸਮਝੋ।
ਹੂੰ
ਦੂਜੀ ਗੱਲ ਹੈ, ਜੰਗਾਂ ਨਹੀਂ ਹੋਣੀਆਂ ਚਾਹੀਦੀਆਂ। ਫਿਰ ਜਿਹੜੀ ਬਰਬਾਦੀ ਸਿਵਲੀਅਨ ਦੀ ਹੋਣੀ ਆ, ਹੁਣ ਦੇਖੋ ਲੜਾਈ ਤੇ ਇੰਡੀਆ ਪਾਕਿਸਤਾਨ ਦੀ ਹੋ ਰਹੀ ਆ, ਇਹਨਾਂ ਨੇ ਇਹ ਕਹਿੰਦੇ ਅਸੀਂ ਉੱਥੇ ਮਜਾਇਲਾਂ ਮਾਰ ਦਿੱਤੀਆਂ, ਉਹਨਾਂ ਨੇ ਕਹਿੰਦੇ ਕਸ਼ਮੀਰ ਦੇ ਵਿੱਚ ਗੁਰ ਉੱਥੇ ਪੁਲਿਸ ਦੇ ਵਿੱਚ ਅਟੈਕ ਕਰ ਦਿੱਤਾ, ਦਸ ਲੋਕ ਮਾਰੇ ਗਏ, ਤਿੰਨ ਤੇ ਗੁਰਦੁਆਰੇ ਦੇ ਰਾਗੀ ਭਾਈ ਮਾਰੇ ਗਏ।
ਹੂੰ ਬਿਲਕੁਲ।
ਉਹਨਾਂ ਰਾਗੀ ਭਾਈਆਂ ਦਾ ਕੀ ਕਸੂਰ ਸੀ? ਉਹਨਾਂ ਦੇ ਪਰਿਵਾਰਾਂ ਦਾ ਕੀ ਕਸੂਰ ਸੀ?
ਕੋਈ ਕਸੂਰ।
ਉਹ ਕਿਹੜੀ ਕਿਹੜੀ ਬਲੀ ਚੜ੍ਹੇ ਨੇ? ਕਿਹੜੀ ਗਿਣਤੀ 'ਚ ਰੱਖੋਗੇ ਉਹਨਾਂ ਨੂੰ? ਉਹ ਕਹੋਗੇ ਮਰ ਗਏ ਜਾਂ ਸ਼ਹੀਦ ਹੋ ਗਏ, ਕਿਹੜੀ ਕੈਟੇਗਰੀ 'ਚ ਪਾਓਗੇ?
ਹੂੰ
ਅਗਰ ਸ਼ਹੀਦ ਹੋ ਗਏ ਤੇ ਕੀ ਉਹਨਾਂ ਦੇ ਪਰਿਵਾਰਾਂ ਨੂੰ ਕਰੋੜਾਂ ਰੁਪਏ ਦੋਗੇ ਤੁਸੀਂ?
ਹੂੰ
ਮੇਰੇ ਖਿਆਲ 'ਚ ਤੇ ਸਰਕਾਰ ਨੇ ਹਾਲ ਪੁੱਛਣ ਵੀ ਨਹੀਂ ਜਾਣਾ ਹੈਂ, ਦੋ ਦੋ ਚਾਰ ਚਾਰ ਪੰਜ ਪੰਜ ਲੱਖ ਦੇ ਦੇਣਗੇ।
ਬਿਲਕੁਲ।
ਉਹ ਕੀ ਕਹਿੰਦੇ ਹੁੰਦੇ ਆ ਨਾ, ਹਾਂ, ਕੰਪਨਸੇਸ਼ਨ ਦੇ ਦੇਣਗੇ।
ਕੰਪਨਸੇਸ਼ਨ। ਹੂੰ
ਅਗਰ ਉਹ ਸ਼ਹੀਦ ਨੇ ਤਾਂ ਦੋ ਨਾ ਉਹਨਾਂ ਨੂੰ ਵੀ ਦੋ ਦੋ ਕਰੋੜ ਰੁਪਇਆ।
ਬਿਲਕੁਲ, ਦੋ ਨੌਕਰੀਆਂ।
ਹੂੰ ਤੇ ਹਾਂ, ਦੋ ਨੌਕਰੀਆਂ। ਤੇ ਕਹਿਣ ਦਾ ਮਤਲਬ ਇਹ ਹੈ ਕਿ ਪਾਕਿਸਤਾਨ ਦੇ ਲੋਕ ਜਿਹੜੇ ਮਾਰੇ ਜਾਣੇ ਆ ਵਿਚਾਰੇ ਨਿਰਦੋਸ਼। ਹੂੰ ਕਹਿਣ ਦਾ ਮਤਲਬ ਇਹ ਕਿ ਨਿਰਦੋਸ਼ ਇੱਧਰ ਵੀ ਮਰਨਾ, ਨਿਰਦੋਸ਼ ਉੱਧਰ ਵੀ ਮਰਨਾ। ਜੰਗਾਂ ਦੇ ਵਿੱਚ ਕੋਈ ਪਤਾ ਨਹੀਂ ਚੱਲਦਾ, ਜਦੋਂ ਤੋਪ ਚੱਲਦੀ ਆ, ਜਦੋਂ ਟੈਂਕਾਂ ਦੇ ਫਾਇਰ ਹੁੰਦੇ ਨੇ, ਜਦੋਂ ਕਹਿੰਦੇ ਮਜਾਇਲਾਂ ਗਿਰਦੀਆਂ ਨੇ, ਉਹ ਨਹੀਂ ਦੇਖਦੀਆਂ ਕਿ ਇਹ ਤਿੰਨ ਮਹੀਨੇ ਦਾ ਬੱਚਾ ਹੈ।
ਮਿਸਾਈਲਾਂ ਚੱਲਦੀਆਂ ਨੇ। ਹੂੰ
ਇਹ ਥੋੜ੍ਹੇ ਦਿਨ ਪਹਿਲਾਂ ਇੱਕ ਤਿੰਨ ਮਹੀਨੇ ਦੇ ਬੱਚੇ ਦੀ ਵੀ ਖਬਰ ਆਈ ਆ, ਇਜ਼ਰਾਈਲ ਦੇ ਵਿੱਚ ਛੋਟੇ ਛੋਟੇ ਬੱਚੇ, ਇੱਕ ਵਿਚਾਰਾ ਦੋ ਤਿੰਨ ਮਹੀਨੇ ਦਾ ਬੱਚਾ ਦੱਬਿਆ ਹੁੰਦਾ ਮਲਬੇ ਦੇ ਵਿੱਚ, ਜਦੋਂ ਉਹਨੂੰ ਕੱਢਦੇ ਨੇ ਉਹ ਚੀਕਾਂ ਮਾਰਦਾ, ਖੂਨ ਨਾਲ ਲੱਥਪੱਥ ਹੁੰਦਾ, ਉਹ ਵੇਖ ਕੇ ਰੂਹ ਕੰਬ ਜਾਂਦੀ ਆ।
ਚੀਕਾਂ ਮਾਰ, ਬਿਲਕੁਲ ਬਿਲਕੁਲ।
ਯਾਰ ਤੁਸੀਂ ਜੰਗਾਂ ਵਾਲੇ ਪਾਸੇ ਦਾ ਆਪਸ਼ਨ ਕਿਵੇਂ ਲੈ ਸਕਦੇ ਹੋ? ਤੁਸੀਂ ਉਹ ਵੀਡੀਓ ਨਹੀਂ ਦੇਖਦੇ ਜੋ ਗਾਜ਼ਾ ਚੋਂ ਆ ਰਹੀਆਂ ਨੇ?
ਹੂੰ
ਤੁਸੀਂ ਉਹ ਵੀਡੀਓ ਨਹੀਂ ਦੇਖਦੇ ਜਿਹੜੀਆਂ ਉਹ ਯੂਕਰੇਨ ਚੋਂ ਆ ਰਹੀਆਂ ਨੇ? ਉਹ ਅਸੀਂ ਤਾਂ ਨਹੀਂ ਬਣਾਈਆਂ ਨਾ। ਹੂੰ ਔਰ ਉਹ ਕੀ ਕਹਿੰਦੇ ਹੁੰਦੇ ਆ ਕਿ ਇਹਨਾਂ ਚੀਜ਼ਾਂ ਦਾ ਕੋਈ ਹੱਲ ਨਹੀਂ ਹੈਗਾ। ਹੂੰ ਇਹ ਇਸ ਕਰਕੇ ਜੰਗਾਂ ਮਾੜੀ ਚੀਜ਼ ਨੇ, ਔਰ ਇਹੋ ਜਿਹੇ ਮੰਜ਼ਰ ਹੁਣ ਹੁਣ ਹਥਿਆਰ ਉਹ ਨਹੀਂ ਰਹੇ ਜੋ ਇਕਹੱਤਰ ਦੀ ਜੰਗ ਵਿੱਚ ਸੀ।
ਬਿਲਕੁਲ।
ਇਕਹੱਤਰ ਨਾਲੋਂ ਤਬਾਹੀ ਬਹੁਤ ਜ਼ਿਆਦਾ ਹੋਣੀ ਆ।
ਇਕੱਤਰ ਨਾਲੋਂ ਤਬਾਹੀ ਬਹੁਤ ਜ਼ਿਆਦਾ ਹੋਣੀ ਆ। ਦੋਨਾਂ ਮੁਲਕਾਂ ਕੋਲ ਐਟਮੀ ਹਥਿਆਰ ਨੇ।
ਹੂੰ
ਖਤਰਾ ਇਹ ਆ ਕਿ ਐਟਮੀ ਹਥਿਆਰਾਂ ਦਾ ਅਗਰ ਪੰਜ ਪਰਸੈਂਟ ਜਾਂ ਦਸ ਪਰਸੈਂਟ ਚੱਲ ਗਏ, ਚਲੋ ਇੱਕ ਪਰਸੈਂਟ ਵੀ ਚੱਲ ਗਏ, ਹੂੰ ਉਹ ਇੱਕ ਸਾਢੇ ਚਾਰ ਸੌ ਪੰਜ ਸੌ ਐਟਮ ਬੰਬ ਦੋਨਾਂ ਮੁਲਕਾਂ ਕੋਲ ਪਏ ਨੇ, ਇੱਕ ਪਰਸੈਂਟ ਵੀ ਚੱਲ ਗਏ ਤੇ ਪੰਜ ਬੰਬ ਵੀ ਚੱਲ ਗਏ। ਪੰਜ ਬੰਬਾਂ ਤੁਸੀਂ ਮੁੜ ਕੇ ਕੈਲਕੂਲੇਟਰ ਲੈ ਕੇ ਬੈਠੇ ਰਹੋ, ਸੌ ਸਾਲ ਲੱਗੇ ਰਹੋ, ਪਤਾ ਕਰਦੇ ਰਹੋ ਨੁਕਸਾਨ ਕਿੰਨਾ ਹੋਇਆ, ਨੁਕਸਾਨ ਦਾ ਅੰਦਾਜ਼ਾ ਹੀ ਨਹੀਂ ਲੱਗਣਾ, ਅੰਦਾਜ਼ਾ ਹੀ ਨਹੀਂ ਲੱਗਣਾ।
ਬਿਲਕੁਲ ਬਿਲਕੁਲ।
ਮੈਂ ਇੱਕ ਵਾਰ ਹੀਰੋ ਨੂੰ ਯਾਦ ਕਰਨਾ ਚਾਹਾਂਗਾ, ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ।
ਹੂੰ
ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਨੇ ਉੱਨੀ ਸੌ ਪੈਂਹਠ ਦੀ ਜੰਗ ਦੇ ਵਿੱਚ ਇੱਕ ਸਟੈਪ ਲਿਆ ਸੀ, ਹੂੰ ਔਰ ਉਹਨੂੰ ਜਿਹੜਾ ਉਦੋਂ ਦਾ ਆਰਮੀ ਚੀਫ ਹੁੰਦੇ ਸੀ ਚੌਧਰੀ ਸਾਹਿਬ, ਉਹਨਾਂ ਨੇ ਰੱਦ ਕਰ ਦਿੱਤਾ ਸੀ।
ਹੂੰ
ਉਹ ਇੱਕ ਗੱਲ ਹੋਈ ਕਿ ਚੌਧਰੀ ਸਾਹਿਬ ਨੇ ਇੰਨੀ ਇਜਾਜ਼ਤ ਦੇ ਦਿੱਤੀ, ਕਹਿੰਦੇ ਯਾਰ ਤੁਸੀਂ ਨਾ ਆਪਣਾ ਪਲਾਨ ਪ੍ਰਧਾਨ ਮੰਤਰੀ ਨਾਲ ਡਿਸਕਸ ਕਰ ਲਓ।
ਡਿਸਕਸ ਕਰ ਲਓ।
ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਹੁੰਦੇ ਸੀ, ਉਹਨਾਂ ਨੇ ਸਿੱਧਾ ਆਪਣਾ ਪਲਾਨ ਪ੍ਰਧਾਨ ਮੰਤਰੀ ਨਾਲ ਡਿਸਕਸ ਕੀਤਾ ਔਰ ਉਦੋਂ ਤਿੰਨ ਤਰੀਕ ਸੀ ਸ਼ਾਇਦ ਸਤੰਬਰ ਮਹੀਨੇ ਦੀ, ਹੂੰ ਉਹਨਾਂ ਨੇ ਮਨਜ਼ੂਰ ਕਰ ਦਿੱਤਾ ਤੇ ਉਹ ਜਿਹੜਾ ਸੀ ਉਹ ਪਲਾਨ ਤੇ ਕੰਮ ਕੀਤਾ ਤੇ ਪੰਜਾਬ ਬਚ ਗਿਆ।
ਹੂੰ ਹੂੰ
ਉਹਦਾ ਕ੍ਰੈਡਿਟ ਜਾਂਦਾ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਨੂੰ। ਤੇ ਹੁਣ ਵੀ ਸਾਡੇ ਕੋਲ ਕੀ ਕੋਈ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਵਰਗਾ ਬੰਦਾ ਹੋਏਗਾ ਜਿਹੜਾ ਪੰਜਾਬ ਨੂੰ ਬਚਾ ਲਏਗਾ ਉਸ ਤਰੀਕੇ ਨਾਲ?
ਹੂੰ
ਜੇ ਜਦੋਂ ਜੰਗ ਖੁੱਲ੍ਹਣੀ ਹੈ ਤੇ ਉਹਲੇ ਪਤਾ ਨਹੀਂ ਚੱਲਣਾ, ਕਿਉਂਕਿ ਉਹਲੇ ਫੈਸਲੇ ਦਿਨਾਂ ਦੇ ਮੁਤਾਬਕ ਨਹੀਂ ਲਏ ਜਾਂਦੇ, ਘੰਟਿਆਂ ਦੇ ਮੁਤਾਬਕ ਵੀ ਨਹੀਂ ਲਏ ਜਾਂਦੇ, ਮਿੰਟਾਂ ਸਕਿੰਟਾਂ 'ਚ ਫੈਸਲੇ ਲੈਣੇ ਪੈਂਦੇ, ਸਕਿੰਟ ਦੇ ਵੀ ਦਸਵੇਂ ਹਿੱਸੇ 'ਚ ਫੈਸਲੇ ਲੈਣੇ ਪੈਂਦੇ ਆ ਬਹੁਤ ਸਾਰੇ।
ਘੰਟਿਆਂ ਦੇ। ਬਿਲਕੁਲ।
ਤੇ ਇਸ ਕਰਕੇ ਉਹਦਾ ਕੀ ਹੋਏਗਾ, ਇਸ ਕਰਕੇ ਅਸੀਂ ਇਹ ਕਹਿੰਦੇ ਹਾਂ ਕਿ ਅਸੀਂ ਪਾਕਿਸਤਾਨ ਦਾ ਖੁਰਾ ਖੋਜ ਮਿਟਾ ਦਿਆਂਗੇ, ਸਾਡਾ ਕਿੰਨਾ ਨੁਕਸਾਨ ਹੋਏਗਾ ਉਹਦੇ ਬਾਰੇ ਤਾਂ ਅਸੀਂ ਕਦੀ ਸੋਚਦੇ ਹੀ ਨਹੀਂ।
ਹੂੰ
ਜਦੋਂ ਨੁਕਸਾਨ ਹੋ ਜਾਣਾ ਤੇ ਫੇਰ ਕਹਿੰਦੇ ਹੁੰਦੇ ਆ ਕਿ ਇਹ ਡੁੱਲੇ ਬੇਰ ਤਾਂ ਹੈ ਨਹੀਂ ਇਕੱਠੇ ਕਰ ਲਾਂਗੇ, ਇਹ ਤੇ ਡੁੱਲੇ ਡੁੱਲਾ ਹੋਇਆ ਦੁੱਧ ਹੈ ਜਿਹੜਾ ਮੁੜ ਕੇ ਇਕੱਠਾ ਨਹੀਂ ਹੁੰਦਾ।
ਹੂੰ।
ਇਸ ਕਰਕੇ ਜੰਗ ਨਾ ਹੀ ਹੋਵੇ ਤਾਂ ਚੰਗਾ।